ਕਿਹੜੀ ਉਹ ਚੀਜ਼ ਤੁਹਾਨੂੰ ਬਾਹਰਲੇ ਮੁਲਕ ਵੱਲ ਖਿੱਚ ਕੇ ਲੈ ਕੇ ਗਈ?
ਮੈਂ ਕਦੀ ਨਹੀਂ ਗਈ, ਇਹ ਦਾਣਾ ਪਾਣੀ ਹੀ ਖਿੱਚ ਕੇ ਲਈਏ। Education system of different country ਦੀ ਅਸੀਂ ਕੰਪੈਰੀਟਿਵ ਸਟੱਡੀ ਲਈ ਗਏ ਸੀ। ਮੇਰਾ ਆਪਣਾ ਭਾਰਤ ਹੀ ਉੱਥੇ ਤੱਕ ਪਹੁੰਚ ਗਿਆ ਜਿੱਥੇ ਆਪਣੇ ਇੰਨੇ ਲੋਕ ਸੀ ਔਰ ਲੱਗਾ ਐਜੂਕੇਸ਼ਨ ਦੀ। ਮੈਂ ਪੜ੍ਹਦੀ ਪੜ੍ਹਦੀ ਨਾਲ ਪੜ੍ਹਾਉਣਾ ਵੀ ਸ਼ੁਰੂ ਕਰ ਦਿੱਤਾ।
ਕਿੰਨਾ ਸਮਾਂ ਕਿਹੜੀ ਯੂਨੀਵਰਸਿਟੀ 'ਚ ਪੜ੍ਹਾਉਂਦੇ ਰਹੇ ਹੋ?
ਪ੍ਰਾਈਵੇਟ ਹੀ ਸ਼ੁਰੂ ਕੀਤਾ ਸੀ। ਲੱਗਾ ਕਿ ਨਹੀਂ, ਆਪਣੀ ਭਾਸ਼ਾ ਹੀ ਇਹਨਾਂ ਨੂੰ ਸਿਖਾਈ ਜਾਏ, ਜਿਹੜੀ ਉਹਨਾਂ ਦੀ ਮਜਬੂਰੀ ਸਾਹਮਣੇ ਆਈ, ਬਹੁਤ ਅੱਛਾ ਗੱਲ ਹੈ। ਸੰਡੇ ਸਕੂਲ ਤੋਂ ਸ਼ੁਰੂ ਕੀਤਾ ਸੀ ਕਿ ਜਿੱਦਾਂ ਗੁਰਦੁਆਰੇ ਗਏ, ਉੱਥੇ ਜਾ ਕੇ ਸਿਖਾਉਣਾ ਸ਼ੁਰੂ ਕਰਤਾ। ਮੈਂ ਕਹਿਤਾ ਵੀ ਮੈਂ ਇੱਥੇ ਨਹੀਂ ਬੈਠ।
ਗੁਰਦੁਆਰਾ ਸਾਹਿਬ ਦੇ ਵਿੱਚ ਕਲਾਸਾਂ ਲਾਉਂਦੇ ਰਹੇ ਹੋ?
ਹਾਂ, ਉੱਪਰ ਅਸੀਂ ਗੁਰਦੁਆਰੇ ਸਾਹਿਬ 'ਚ ਤੇ ਮੰਦਿਰ ਦੇ ਵਿੱਚ ਅਸੀਂ ਇਸ ਤਰ੍ਹਾਂ ਨਾ, ਜਦੋਂ ਸਾਰੇ ਲੋਕ ਇਤਵਾਰ ਨੂੰ ਆਉਂਦੇ ਆ, ਮੈਂ ਕਹਿੰਦੀ ਸੀ ਬੱਚੇ ਮੈਨੂੰ ਦੇ ਦਿਓ, ਕਿਉਂਕਿ ਮੈਨੂੰ ਆਪਣੇ ਬੱਚੇ ਮੈਂ ਮਿਸ ਕਰਦੀ ਸੀ ਤੇ ਮੈਂ ਬੱਚੇ ਸਾਰੇ ਲੈ ਲਏ।
ਕਿੰਨੇ ਕੁ ਏਜ ਦੇ ਬੱਚੇ ਤੁਸੀਂ ਨੇ ਲਏ? ਕਿੰਨੇ ਕੁ ਏਜ ਦੇ ਬੱਚਿਆਂ ਨੂੰ ਪੰਜਾਬੀ ਮਾਂ ਬੋਲੀ ਦੇ ਨਾਲ ਜੋੜਿਆ?
ਤਕਰੀਬਨ ਅਣਗਿਣਤ ਕਹੋ, ਕਿਉਂਕਿ ਹਰ ਵਾਰ ਤਕਰੀਬਨ 15-20 ਬੱਚਿਆਂ ਤੋਂ ਸ਼ੁਰੂ ਹੋਇਆ ਸੀ ਇਸ ਤਰ੍ਹਾਂ।
ਉਮਰ ਕਿੰਨੀ ਕੁ ਸੀ ਉਹਨਾਂ ਬੱਚਿਆਂ ਦੀ?
ਬੱਚਿਆਂ ਦੀ ਕੋਈ ਮੇਰੇ ਕੋਲ 3 ਸਾਲ ਦਾ ਵੀ ਬੱਚਾ ਹੈਗਾ ਤੇ ਕੋਈ 15 ਸਾਲ ਦਾ ਵੀ ਬੱਚਾ ਹੈਗਾ। ਔਰਤਾਂ ਆ ਜਾਂਦੀਆਂ ਸੀ ਤਕਰੀਬਨ, ਇੱਕ ਦੋ ਅੰਗਰੇਜ਼ ਜਿਹੜੀਆਂ ਸੀ ਉਹ ਕਹਿੰਦੇ ਸੀ, "Please, my husband, he is Punjabi, I want to learn Punjabi." ਤੋਂ ਏਜ ਗਰੁੱਪ ਦਾ ਕੋਈ ਉਹਦਾ ਨਹੀਂ ਆਉਂਦਾ।
ਗੋਰਿਆਂ ਦੇ ਵਿੱਚ, ਉਹਨਾਂ ਗੋਰਿਆਂ ਦੇ ਬੱਚਿਆਂ ਦੇ ਵਿੱਚ ਪੰਜਾਬੀ ਸਿੱਖਣ ਦੀ ਚਾਹਨਾ ਕਿੰਨੀ ਕੁ ਸੀ? ਕਿੰਨਾ ਕੁ ਮਾਣ ਸਤਿਕਾਰ ਪੰਜਾਬੀ ਮਾਂ ਬੋਲੀ ਨੂੰ ਦਿੰਦੇ ਸੀ?
ਬਹੁਤ ਜ਼ਿਆਦਾ, ਕਿਉਂਕਿ ਮਿਕਸ ਕਲਚਰ 'ਚ ਆਉਂਦੇ ਆ। ਹੁਣ ਇੱਕ ਆਪਣਾ ਪੰਜਾਬੀ ਮੁੰਡਾ, ਉਹਦੀ ਅੰਗਰੇਜ਼ ਉਹਦੀ ਬੀਵੀ ਹੈ, ਬੱਚਿਆਂ ਦੇ ਕੋਲ ਦਾਦੀ ਗਈ ਹੈ, ਉਹ ਕਹਿੰਦੇ ਕਾਂਟ ਅੰਡਰਸਟੈਂਡ, ਇਹਨਾਂ ਨੂੰ ਆਏਗੀ। ਉਹ ਕਹਿੰਦਾ, ਭੈਣ ਜੀ, ਜਰਾ ਇਹਨੂੰ ਤੁਸੀਂ ਸਿਖਾਓਗੇ ਥੋੜਾ ਜਿਹਾ ਪੰਜਾਬੀ ਬੋਲਣ ਤੋਂ ਕੀਤਾ।
ਕਿੰਨਾ ਸਮਾਂ ਯੂਨੀਵਰਸਿਟੀ ਪੜ੍ਹਾਇਆ?
99 ਦੀ ਗਈ ਹਾਂ, 2000 ਤੋਂ ਆਰਮੀ ਦੇ ਉਹਨਾਂ ਦਾ ਜਿਹੜਾ ਸੈਂਟਰ ਹੈ ਨਾ, ਉੱਥੇ ਜਾ ਕੇ ਮੈਂ ਹਫਤੇ ਦੀ ਟ੍ਰੇਨਿੰਗ ਜ਼ਰੂਰ ਦਿੱਤੀ ਸੀ, ਕਿਉਂਕਿ ਹਾਂ ਉਹ ਉਹਨਾਂ ਦੇ ਆਰਮੀ।
ਗੋਰਿਆਂ ਦੀ ਆਰਮੀ ਵਾਲਿਆਂ ਨੂੰ, ਅਫਸਰਾਂ ਨੂੰ। ਜਿਹੜੇ ਉੱਥੇ ਪੰਜਾਬੀ ਵੱਸਦੇ ਨੇ, ਪੰਜਾਬੀ ਉੱਥੇ ਰਹਿੰਦੇ ਨੇ, ਕੀ ਉਹਨਾਂ ਦੇ ਬੱਚੇ ਪੰਜਾਬੀ ਮਾਂ ਬੋਲੀ ਦੇ ਨਾਲ ਜੁੜੇ ਹੋਏ ਨੇ?
ਸਭ ਤੋਂ ਵੱਡੀ ਜਿਹੜੀ ਖੁਸ਼ੀ ਦੀ ਗੱਲ ਜਦੋਂ ਆਉਂਦੀ ਹੈ, ਆ ਕੇ ਜਿੱਦਾਂ ਬੱਚਾ ਦੌੜਿਆ ਆ ਰਿਹਾ, "Ma'am, ma'am, great thing, today my grandmother was very happy." ਕਿਉਂ? ਮੈਂ ਪੰਜਾਬੀ 'ਚ ਗੱਲ ਕੀਤੀ ਸੀ, ਮੈਂ ਉਹਨਾਂ ਦੀ ਗੱਲ ਸਮਝ ਲੈਣਾ ਹੈ।
ਬਾਹਰ ਤੁਸੀਂ ਜਾਂਦੇ ਹੋ ਉੱਥੇ ਅਮਰੀਕਾ ਦੇ ਵਿੱਚ ਕਿੱਡਾ ਕੁ ਵੱਡਾ ਚੈਲੰਜ ਤੁਹਾਡੇ ਲਈ ਸੀ?
ਮੈਨੂੰ ਇੰਨਾ ਵੱਡਾ ਚੈਲੰਜ ਨਹੀਂ ਲੱਗਿਆ ਸੀ। ਵੱਡਿਆਂ ਨੂੰ ਪੜ੍ਹਾਇਆ ਜਦੋਂ ਤੁਸੀਂ, ਉਹਨਾਂ ਨੇ ਆਪੇ ਹੀ ਆਪਣੀ ਫੈਮਿਲੀ ਇੱਕ ਨੂੰ ਟ੍ਰੇਨਡ ਕਰਦੇ ਹੋ ਤੇ ਤੁਹਾਡੀ ਪਰਿਵਾਰ ਪੂਰਾ। ਕਹਿੰਦੇ when you teach a mother, ਤੇ ਤੁਹਾਡੀ ਪਰਿਵਾਰ ਹੀ ਹੋ ਜਾਂਦਾ।
ਗੋਰਿਆਂ ਦੇ ਵਿੱਚ ਰੁਝਾਨ ਕਿੰਨਾ ਕੁ ਸੀ ਪੰਜਾਬੀ ਨੂੰ, ਵੀ ਕਿੰਨੀ ਕਿਉਰਿਓਸਿਟੀ ਸੀ ਉਹਨਾਂ ਦੇ ਵਿੱਚ ਵੀ ਪੰਜਾਬੀ ਸਿੱਖੀਏ?
ਜ਼ਿਆਦਾ ਗੋਰਿਆਂ ਦੇ ਵਿੱਚ ਹੀ ਰੁਝਾਨ ਸੀ। ਅੰਗਰੇਜ਼ ਜਦ ਬੰਦਾ ਆਪਣੇ ਲੋਕਾਂ ਨਾਲ ਪੰਜਾਬੀ 'ਚ ਗੱਲ ਕਰੇਗਾ ਜਾਂ ਆਪਣੀ ਭਾਸ਼ਾ 'ਚ ਗੱਲ ਕਰੇਗਾ, ਤੁਹਾਨੂੰ ਚੰਗਾ ਲੱਗੇਗਾ। ਮਲਟੀ ਲਿੰਗੁਇਸਟਿਕ ਹੋਣਾ, ਜ਼ਿਆਦਾ ਭਾਸ਼ਾ ਆਉਣੀਆਂ, ਉਹਨਾਂ ਦੇ ਕਲਚਰ 'ਚ ਕੀਤਾ ਗਿਆ। ਸਾਡੀ ਜਿਹੜੀ ਜ਼ਿੰਦਾ ਦਿਲੀ ਹੈ ਨਾ ਸਾਡੇ ਪੰਜਾਬੀਆਂ ਦੀ, ਉਹ ਸਾਰਿਆਂ ਦਾ ਮਨ ਮੋਹ ਲੈਂਦੀ ਹੈ।
ਕਦੇ ਉਸ ਸਮੇਂ ਦੇ ਵਿੱਚ ਕਦੇ ਨਫ਼ਰਤੀ ਟਿੱਪਣੀ ਦਾ ਸਾਹਮਣਾ ਕਰਨਾ ਪਿਆ, ਕਦੇ ਨਫ਼ਰਤੀ ਭੇਦਭਾਵ ਦਾ ਕਦੇ?
ਮੈਨੂੰ ਕਦੇ ਨਹੀਂ ਪਿਆ, ਮੈਨੂੰ ਸਗੋਂ ਬਾਕੀ ਲੋਕਾਂ ਕੋਲੋਂ ਬਹੁਤ ਜ਼ਿਆਦਾ ਪਿਆਰ।
ਤੁਹਾਨੂੰ ਅਸੀਂ ਅੱਜ ਉਸ ਪੰਜਾਬਣ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦਾ ਨਾਮ ਡਾਕਟਰ ਸਰਿਤਾ ਮਹਿਤਾ ਹੈ। ਅਮਰੀਕਾ ਦੇ ਵਿੱਚ 24 ਸਾਲ ਰਹੇ ਨੇ, ਤਾਂ ਉੱਥੇ ਗੋਰਿਆਂ ਨੂੰ ਪੰਜਾਬੀ ਦੇ ਨਾਲ ਜੋੜਿਆ, ਹਿੰਦੀ ਵੀ ਉਹਨਾਂ ਨੂੰ ਸਿਖਾਈ, ਉੱਥੇ ਦੇ ਕਲਚਰ ਨੂੰ ਜਾਣਿਆ, ਤਾਂ ਫਿਰ ਪੰਜਾਬੀ ਨੂੰ ਪ੍ਰਮੋਟ ਕੀਤਾ, ਪੰਜਾਬੀ ਮਾਂ ਬੋਲੀ ਦਾ ਝੰਡਾ ਬਾਹਰਲੇ ਮੁਲਕ ਦੇ ਵਿੱਚ, ਬਗਾਨੇ ਮੁਲਕ ਦੇ ਵਿੱਚ ਬੁਲੰਦ ਕੀਤਾ। ਸਾਡੇ ਨਾਲ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਔਰ ਮੇਰੀ ਸਾਰੇ ਦਰਸ਼ਕਾਂ ਨੂੰ ਵੀ ਹੱਥ ਜੋੜ ਕੇ ਸਤਿ ਸ੍ਰੀ ਅਕਾਲ। ਅੱਜ ਮੇਰੇ ਲਈ ਬਹੁਤ ਸੁਭਾਗਿਆ ਦੀ ਗੱਲ ਹੈਗੀ ਹੈ ਔਰ ਮੈਂ ਸਭ ਤੋਂ ਪਹਿਲਾਂ ਤਾਂ ਤੁਹਾਡੀ ਧੰਨਵਾਦੀ ਹਾਂ ਕਿ ਮੈਂ ਆਪਣੀ ਮਾਂ ਬੋਲੀ 'ਚ ਗੱਲ ਕਰਕੇ ਆਪਣੇ ਕਿੰਨੇ ਦਰਸ਼ਕਾਂ ਨੂੰ ਮਿਲ ਸਕੀ ਤੇ ਸਾਰਿਆਂ ਨੂੰ।
ਜੀ। ਸਭ ਤੋਂ ਪਹਿਲਾਂ ਮੇਰਾ ਸਵਾਲ ਇਹੀ ਰਹੇਗਾ ਕਿ ਕਿਹੜੀ ਉਹ ਚੀਜ਼ ਤੁਹਾਨੂੰ ਬਾਹਰਲੇ ਮੁਲਕ ਵੱਲ ਖਿੱਚ ਕੇ ਲੈ ਕੇ ਗਈ, ਕਿੱਥੋਂ ਸਫ਼ਰ ਆਰੰਭ ਹੁੰਦਾ?
ਜੇ ਤੁਸੀਂ ਇਹ ਕਹਿੰਦੇ ਕਿਹੜੀ ਚੀਜ਼ ਖਿੱਚ ਕੇ ਲੈ ਕੇ ਗਈ, ਮੈਂ ਕਦੀ ਨਹੀਂ ਗਈ, ਇਹ ਦਾਣਾ ਪਾਣੀ ਹੀ ਖਿੱਚ ਕੇ ਲੈ ਗਿਆ। ਕੁਝ ਸਬੱਬ ਐਸਾ ਬਣਿਆ, ਮੈਂ ਇੱਥੇ ਜਦੋਂ ਦੇਵ ਸਮਾਜ ਕਾਲਜ 'ਚ ਪੜ੍ਹਾਉਂਦੀ ਸੀ, ਲੈਕਚਰਰ ਸੀ, ਟੀਚਰਸ ਟ੍ਰੇਨਰ ਸੀ। Education system of different country ਦੀ ਅਸੀਂ ਕੰਪੈਰੀਟਿਵ ਸਟੱਡੀ ਲਈ ਗਏ ਸੀ, ਜਿਹਦੇ ਲਈ ਪਲੈਨਿੰਗ ਬਣੀ ਸੀ। ਉੱਥੋਂ ਕਰਦੇ ਹੋਏ ਅਸੀਂ ਇਟਲੀ ਵੱਲ ਗਏ, ਕੈਨੇਡਾ ਜਾਣਾ ਸੀ, ਸਭ ਜਗ੍ਹਾ ਜਾਣਾ ਸੀ। ਤੇ ਜਦੋਂ ਉੱਥੇ ਪਹੁੰਚੇ ਆ, ਬਾਈ ਚਾਂਸ ਜੋ ਹਾਲਾਤ ਬਣੇ ਉੱਥੋਂ ਦੇ, ਇੰਝ ਲੱਗਿਆ ਸਾਡੇ ਸਾਡੇ ਆਪਣੇ ਲੋਕੀ ਹੈ। ਔਰ ਮੈਨੂੰ ਉੱਥੇ ਸਕਾਲਰਸ਼ਿਪ ਵੀ ਮਿਲ ਗਿਆ ਔਰ ਦਾਣੇ ਪਾਣੀ ਨੇ ਇੰਝ ਖਿੱਚਿਆ ਕਿ ਇੰਝ ਮੈਂ ਇਹ ਕਵਾਂਗੀ, ਮੈਂ ਨਹੀਂ ਇੱਥੋਂ ਗਈ, ਇੱਥੋਂ ਸਿਰਫ ਮੇਰਾ ਆਪਣਾ ਭਾਰਤ ਹੀ ਉੱਥੇ ਤੱਕ ਪਹੁੰਚ ਗਿਆ ਜਿੱਥੇ ਆਪਣੇ ਇੰਨੇ ਲੋਕ ਸੀ। ਔਰ ਲੱਗਾ ਐਜੂਕੇਸ਼ਨ ਦੀ, ਮੈਂ ਪੜ੍ਹਦੀ ਪੜ੍ਹਦੀ ਨਾਲ ਪੜ੍ਹਾਉਣਾ ਵੀ ਸ਼ੁਰੂ ਕਰ ਦਿੱਤਾ।
ਕਿੰਨਾ ਸਮਾਂ ਕਿਹੜੀ ਯੂਨੀਵਰਸਿਟੀ 'ਚ ਪੜ੍ਹਾਉਂਦੇ ਰਹੇ ਹੋ?
ਉੱਥੇ ਮੈਂ ਤਾਂ ਨਿਊਯਾਰਕ ਪਹਿਲਾਂ ਤੇ ਪ੍ਰਾਈਵੇਟ ਹੀ ਸ਼ੁਰੂ ਕੀਤਾ ਸੀ, ਕਿਉਂਕਿ ਮੈਂ ਸਭ ਤੋਂ ਪਹਿਲਾਂ ਮਾਸਟਰ ਡਿਵਿਨਿਟੀ ਦੇ ਵਿੱਚ ਮੈਨੂੰ ਸਕਾਲਰਸ਼ਿਪ ਮਿਲ ਗਿਆ ਜਾ ਕੇ। ਔਰ ਜਦੋਂ ਪੜ੍ਹਦੇ ਹੁੰਦੇ ਤਾਂ ਨਾਲ ਹੀ ਨਾਲ ਫਿਰ ਮੈਂ ਦੇਖਿਆ ਨਾਲ ਸਾਡੇ ਗੁਰਦੁਆਰਾ ਹੈ, ਨਾਲ ਮੰਦਿਰ ਹੈ, ਤੇ ਮੈਂ ਬੱਚਿਆਂ ਨੂੰ, ਬੱਚੇ ਜਦੋਂ ਤਕਰੀਬਨ ਤੌਰ 'ਤੇ ਸ਼ਾਦੀਆਂ ਜਿਹੜੀਆਂ ਹੋਈਆਂ ਹੋਈਆਂ, ਔਰਤਾਂ ਜਾਂ ਮਰਦ ਇੱਕ ਦੂਜੇ ਨਾਲ, ਕੋਈ ਅੰਗਰੇਜ਼ ਹੈ ਤੇ ਕੋਈ ਇਸ ਤਰ੍ਹਾਂ, ਹਰ ਇੱਕ ਨੂੰ ਜ਼ਰੂਰਤ ਪੈਂਦੀ ਹੈ ਬੋਲੀ ਦੀ। ਔਰ ਮਿਕਸ ਜਿਹੇ ਕਲਚਰ ਦੇ ਵਿੱਚ ਬੜਾ ਅੱਛਾ ਵੀ ਲੱਗਦਾ ਸੀਗਾ। ਤੇ ਲੱਗਾ ਕਿ ਨਹੀਂ, ਆਪਣੀ ਭਾਸ਼ਾ ਹੀ ਇਹਨਾਂ ਨੂੰ ਸਿਖਾਈ ਜਾਏ, ਜਿਹੜੀ ਉਹਨਾਂ ਦੀ ਮਜਬੂਰੀ ਸਾਹਮਣੇ ਆਈ, ਉਹ ਬਹੁਤ ਅੱਛਾ ਗੱਲ ਹੈ। ਔਰ ਮੈਨੂੰ ਇਹ 'ਚ ਬੜਾ ਹੀ ਸਕੂਨ ਮਿਲਦਾ ਸੀ। ਸੰਡੇ ਸਕੂਲ ਤੋਂ ਸ਼ੁਰੂ ਕੀਤਾ ਸੀ ਕਿ ਜਿੱਦਾਂ ਗੁਰਦੁਆਰੇ ਗਏ, ਉੱਥੇ ਜਾ ਕੇ ਸਿਖਾਉਣਾ ਸ਼ੁਰੂ ਕਰਤਾ। ਮੈਂ ਕਹਿ ਵੀ ਮੈਂ ਇੱਥੇ ਨਹੀਂ ਬੈਠ,
ਗੁਰਦੁਆਰਾ ਸਾਹਿਬ ਦੇ ਵਿੱਚ ਕਲਾਸਾਂ ਲਾਉਂਦੇ ਰਹੇ ਹੋ?
ਹਾਂ, ਉੱਪਰ ਅਸੀਂ ਗੁਰਦੁਆਰੇ ਸਾਹਿਬ 'ਚ ਤੇ ਮੰਦਿਰ ਦੇ ਵਿੱਚ ਅਸੀਂ ਇਸ ਤਰ੍ਹਾਂ ਨਾ, ਜਦੋਂ ਸਾਰੇ ਲੋਕ ਇਤਵਾਰ ਨੂੰ ਆਉਂਦੇ ਆ, ਮੈਂ ਕਹਿੰਦੀ ਸੀ ਬੱਚੇ ਮੈਨੂੰ ਦੇ ਦਿਓ, ਕਿਉਂਕਿ ਮੈਨੂੰ ਆਪਣੇ ਬੱਚੇ ਮੈਂ ਮਿਸ ਕਰਦੀ ਸੀ ਤੇ ਮੈਂ ਬੱਚੇ ਸਾਰੇ ਲੈ ਲਏ ਜਿਹੜੇ ਕਿ
ਜਦੋਂ ਪੰਜਾਬੀ ਉਹ ਸਿਖਾਉਣ ਲੱਗੇ ਗੁਰਦੁਆਰਿਆਂ ਦੇ ਵਿੱਚ, ਧਾਰਮਿਕ ਹੋਰ ਸਥਾਨ ਸੀ ਜਿਹੜੇ, ਕਿੰਨੇ ਕੁ ਏਜ ਦੇ ਬੱਚੇ ਤੁਸੀਂ ਨੇ ਲਏ, ਕਿੰਨੇ ਕੁ ਏਜ ਦੇ ਬੱਚਿਆਂ ਨੂੰ ਪੰਜਾਬੀ ਮਾਂ ਬੋਲੀ ਦੇ ਨਾਲ ਜੋੜਿਆ?
ਹਾਂਜੀ ਹਾਂ ਬਿਲਕੁਲ। ਤਕਰੀਬਨ ਹੁਣ ਬੱਚਿਆਂ ਦੀ ਤਾਂ ਕੋਈ ਗਿਣਤੀ ਨਹੀਂ ਹੋ ਸਕਦੀ, ਅਣਗਿਣਤ ਕਹੋ, ਕਿਉਂਕਿ ਹਰ ਵਾਰ ਤਕਰੀਬਨ 15-20 ਬੱਚਿਆਂ ਤੋਂ ਸ਼ੁਰੂ ਹੋਇਆ ਸੀ ਇਸ ਤਰ੍ਹਾਂ।
ਉਮਰ ਕਿੰਨੀ ਕੁ ਸੀ ਉਹਨਾਂ ਬੱਚਿਆਂ ਦੀ?
ਬੱਚਿਆਂ ਦੀ ਕੋਈ ਮੇਰੇ ਕੋਲ 3 ਸਾਲ ਦਾ ਵੀ ਬੱਚਾ ਹੈਗਾ ਤੇ ਕੋਈ 15 ਸਾਲ ਦਾ ਵੀ ਬੱਚਾ ਹੈਗਾ। ਔਰ ਸਿੱਖਣ ਵਾਲਿਆਂ ਦੇ ਵਿੱਚੋਂ ਜਿਹੜੀਆਂ ਔਰਤਾਂ ਆ ਜਾਂਦੀਆਂ ਸੀ, ਤਕਰੀਬਨ ਇੱਕ ਦੋ ਅੰਗਰੇਜ਼ ਜਿਹੜੀਆਂ ਸੀ, ਉਹ ਕਹਿੰਦੇ ਸੀ, "Please, my husband, he is Punjabi, I want to learn Punjabi." ਤੋਂ ਏਜ ਗਰੁੱਪ ਦਾ ਕੋਈ ਉਹਦਾ ਨਹੀਂ ਆਉਂਦਾ।
ਇਸ ਗਰੁੱਪ ਦਾ ਕੋਈ ਨਹੀਂ ਆਉਂਦਾ।
ਉਹਨਾਂ ਗੋਰਿਆਂ ਦੇ ਵਿੱਚ, ਉਹਨਾਂ ਗੋਰਿਆਂ ਦੇ ਬੱਚਿਆਂ ਦੇ ਵਿੱਚ ਪੰਜਾਬੀ ਸਿੱਖਣ ਦੀ ਚਾਹਨਾ ਕਿੰਨੀ ਕੁ ਸੀ? ਕਿੰਨਾ ਕੁ ਮਾਣ ਸਤਿਕਾਰ ਪੰਜਾਬੀ ਮਾਂ ਬੋਲੀ ਨੂੰ ਦਿੰਦੇ ਸੀ?
ਬਹੁਤ ਜ਼ਿਆਦਾ, ਕਿਉਂਕਿ ਉਹ ਮਿਕਸ ਕਲਚਰ 'ਚ ਜਦੋਂ ਆਉਂਦੇ ਆ ਨਾ, ਜਦੋਂ ਮੈਂ ਦੇਖਿਆ, ਔਰ ਪਿਆਰ ਵੀ ਤਦੇ ਹੀ ਬਹੁਤ ਮਿਲਿਆ, ਕਿਉਂਕਿ ਮਿਕਸ ਕਲਚਰ 'ਚ ਆਉਂਦੇ ਆ। ਹੁਣ ਇੱਕ ਆਪਣਾ ਪੰਜਾਬੀ ਮੁੰਡਾ, ਉਹਦੀ ਅੰਗਰੇਜ਼ ਉਹਦੀ ਬੀਵੀ ਹੈ, ਬੱਚਿਆਂ ਦੇ ਕੋਲ ਦਾਦੀ ਗਈ ਹੈ, ਉਹ ਕਹਿੰਦੇ ਕਾਂਟ ਅੰਡਰਸਟੈਂਡ, ਇਹਨਾਂ ਨੂੰ ਆਏਗੀ। ਉਹ ਕਹਿੰਦਾ ਭੈਣ ਜੀ ਜਰਾ ਇਹਨੂੰ ਤੁਸੀਂ ਸਿਖਾਓਗੇ ਥੋੜ੍ਹਾ ਜਿਹਾ ਪੰਜਾਬੀ ਬੋਲਣ ਤੋਂ ਹੀ। ਸ਼ੁਰੂ ਤੋਂ ਇੰਝ ਸੀਗਾ ਕਿ ਪਹਿਲਾਂ ਬੋਲਣ ਤੋਂ ਹੀ ਸਿਖਾਉਣੀ ਸ਼ੁਰੂ ਹੁੰਦੀ ਸੀ।
ਬਿਲਕੁਲ।
ਬੋਲਣ ਦੇ ਨਾਲ ਤਦ ਹੈ ਕਿ ਨਾਲ ਲਿਖਣਾ ਵੀ ਪੈ ਜਾਂਦਾ। ਲਿਖੋ ਜਦੋਂ ਬੋਲੋ ਤੇ ਸੁਣਨ ਨਾਲ ਉਹਨੂੰ ਆਦਤ ਪੈਂਦੀ ਹੈ ਕਰਦੇ ਕਰਦੇ। ਤੋ ਇਸ ਕਰਕੇ ਮਿਕਸ ਕਲਚਰ 'ਚ ਇਹ ਅਣਗਿਣਤ, ਹੁਣ ਤੇ 24 ਸਾਲਾਂ 'ਚ ਬਹੁਤ ਹੀ ਅਣਗਿਣਤ। ਫਿਰ ਉਸ ਤੋਂ ਬਾਅਦ ਮੈਂ ਯੂਨੀਵਰਸਿਟੀ ਵੀ ਪੜ੍ਹਾਉਣਾ ਸ਼ੁਰੂ ਕੀਤਾ।
ਕਿੰਨਾ ਸਮਾਂ ਯੂਨੀਵਰਸਿਟੀ ਪੜ੍ਹਾਇਆ?
ਯੂਨੀਵਰਸਿਟੀ ਪਹਿਲੇ ਮੈਂ NYU, ਮੈਂ ਤਕਰੀਬਨ 99 ਦੀ ਗਈ ਹਾਂ, 2000 ਤੋਂ ਪੜ੍ਹਾਉਣਾ ਹੀ ਕਦੀ ਪ੍ਰਾਈਵੇਟ
ਕਿਹੜੇ ਕਿਹੜੇ ਸਬਜੈਕਟ ਉੱਥੇ ਪੜ੍ਹਾਉਂਦੇ ਰਹੇ ਹੋ?
ਮੈਂ ਉੱਥੇ ਹਿੰਦੀ ਲੈਂਗੁਏਜ, ਇੰਡੀਅਨ ਕਲਚਰ ਕਰਦੀ ਰਹੀ ਹਾਂ ਯੂਨੀਵਰਸਿਟੀ ਜਦੋਂ ਕੀਤਾ ਹੈ, ਠੀਕ ਹੈ ਨਾ। ਔਰ ਜਿਹੜੀ ਇਹ ਪੰਜਾਬੀ ਭਾਸ਼ਾ, ਇਹ ਤਕਰੀਬਨ ਮੈਂ ਛੋਟੀਆਂ ਪ੍ਰਾਈਵੇਟ ਕਲਾਸਿਸ ਦੇ ਵਿੱਚ ਆਉਂਦੇ, ਗਰੁੱਪ ਦੇ ਵਿੱਚ ਆਉਂਦੇ ਰਹਿ ਗਏ, ਕਿਉਂਕਿ ਉੱਥੇ ਅਜੇ ਪੰਜਾਬੀ ਸ਼ੁਰੂ ਨਹੀਂ ਸੀ ਹੋਈ। ਯੂਨੀਵਰਸਿਟੀ 'ਚ ਵੀ ਕੀਤੀ ਗਈ ਤੇ ਤਦ ਸ਼ੁਰੂ ਹੋਈ।
ਕਿਸੇ ਯੂਨੀਵਰਸਿਟੀ 'ਚ ਪੰਜਾਬੀ ਹੈ ਕਿਸੇ ਉੱਥੇ?
ਹੁਣ ਤੇ ਪਤਾ ਨਹੀਂ, ਪਹਿਲੇ ਵਿੱਚ ਸ਼ੁਰੂ ਕੀਤੀ ਹੋਏਗੀ, ਅਜੇ ਕੀਤੀ ਨਹੀਂ ਗਈ ਸੀ ਪੰਜਾਬੀ। ਇੱਕ ਦੋ ਯੂਨੀਵਰਸਿਟੀ 'ਚ ਹੈ, ਮੈਂ ਉਸ ਤੋਂ ਬਾਅਦ ਅਜੇ
ਤਕਨੀਕ ਕੀ ਹੁੰਦੀ ਸੀ? ਕਿਉਂਕਿ ਜਦੋਂ ਕਿਸੇ ਹੋਰ ਮੁਲਕ ਦੇ ਲੋਕਾਂ ਨੂੰ ਕਿਸੇ ਦੂਜੇ ਸਟੇਟ ਦੀ, ਕਿਸੇ ਦੂਜੇ ਮੁਲਕ ਦੀ ਲੈਂਗੁਏਜ ਦੇ ਨਾਲ ਜੋੜਨਾ ਚੈਲੰਜ ਵੀ ਬਹੁਤ ਵੱਡਾ ਹੁੰਦਾ। ਤਕਨੀਕ ਕਿਹੜੀ ਸੀ, ਕਿਹੜੀ ਤਕਨੀਕ ਵਰਤਦੇ ਸੀ ਕਿ ਬੜੇ ਸੌਖੇ ਤੇ ਸਰਲ ਤਰੀਕੇ ਦੇ ਨਾਲ ਉਹ ਗੋਰੇ ਨੇ ਜਿਹੜੇ ਉਹ ਪੰਜਾਬੀ ਨੂੰ ਅਡਾਪਟ ਕਰ ਲੈਣ, ਸਿੱਖ ਲੈਣ?
ਸਿੱਖ ਲਿਆ। ਈਵਨ ਤੁਸੀਂ ਹੁਣ ਜਿਹੜੇ ਗੱਲ ਕੀਤੀ ਹੈ, ਯੂਨੀਵਰਸਿਟੀ 'ਚ ਨਹੀਂ, ਆਰਮੀ ਦੇ ਉਹਨਾਂ ਦਾ ਜਿਹੜਾ ਸੈਂਟਰ ਹੈ ਨਾ, ਉੱਥੇ ਜਾ ਕੇ ਮੈਂ ਹਫ਼ਤੇ ਦੀ ਟ੍ਰੇਨਿੰਗ ਜ਼ਰੂਰ ਦਿੱਤੀ ਸੀ ਆਰਮੀ ਗੋਰੇ ਜਿਹੜੇ ਹੁੰਦੇ ਆ, ਕਿਉਂਕਿ ਹਾਂ ਉਹ ਉਹਨਾਂ ਦੇ ਆਰਮੀ ਇੱਕ ਉੱਥੇ ਜਾ ਕੇ ਸਗੋਂ ਮੈਨੂੰ ਇੱਕ ਚੀਜ਼ ਪਤਾ ਚੱਲੀ, ਜਦੋਂ ਕਹਿੰਦੇ ਗੁਰਮੁਖੀ ਤੇ ਪੰਜਾਬੀ, ਸਾਡੇ ਪੰਜਾਬ ਦੀ ਜਿਹੜੀ ਪੰਜਾਬੀ ਹੈ ਨਾ, ਪੰਜਾਬੀ ਭਾਸ਼ਾ, ਉਹ ਜਾ ਕੇ ਪਤਾ ਲੱਗਾ ਪੰਜਾਬੀ ਭਾਸ਼ਾ ਸਾਡੀ ਊੜਾ ਐੜਾ ਅਲੱਗ ਆਉਂਦੀ ਹੈ, ਤਾਂ ਉਰਦੂ ਵਾਲੀ ਗੁਰਮੁਖੀ ਅਲੱਗ ਆਉਂਦੀ ਹੈ।
ਗੋਰਿਆਂ ਦੀ ਆਰਮੀ ਵਾਲਿਆਂ ਨੂੰ, ਅਫਸਰਾਂ ਨੂੰ।
ਔਰ ਉਹਨਾਂ ਨੂੰ ਜ਼ਰੂਰੀ ਹੈ ਕਿ ਇੱਕ ਭਾਸ਼ਾ ਕੋਈ ਨਾ ਕੋਈ ਦੂਜੀਆਂ ਆਉਣੀਆਂ ਚਾਹੀਦੀਆਂ। ਉਹ ਜਦੋਂ ਮੈਥਡ ਮੈਂ ਕੀਤੇ, ਤਿਆਰ ਕੀਤੇ ਔਰ ਨਵੇਂ ਤਰੀਕੇ ਦੇ ਨਾਲ ਕੀਤਾ ਕਰਦੇ ਆ, ਤਾਂ ਉਹ ਬਹੁਤ ਅੱਛਾ ਇਫੈਕਟ ਹੋਇਆ ਤੇ ਟ੍ਰੇਨਿੰਗ ਮੈਂ ਦੇ ਕੇ ਆਈ ਸੀ। ਮੈਂ ਤਾਂ ਤਕਰੀਬਨ ਰਿਹਾ, ਮੈਂ ਆਪ ਪੜ੍ਹਾਉਣ ਨਾਲੋਂ ਮੈਂ ਟੀਚਰਸ ਟ੍ਰੇਨ ਜ਼ਿਆਦਾ ਕਰਦੀ ਰਹੀ ਹਾਂ ਜਾ ਕੇ। ਜਿੱਦਾਂ ਹੁਣ ਮੈਂ ਪਹਿਲਾ ਗਰੁੱਪ ਹੀ ਸਟਾਰਟ ਕੀਤਾ, ਆਓ ਪੰਜਾਬੀ ਸਿੱਖੀਏ, ਆਓ ਹਿੰਦੀ ਸਿੱਖੀਏ, ਆਓ ਹਿੰਦੀ ਸਿੱਖੀਏ, ਇਹਨਾਂ ਦਾ ਗਰੁੱਪ ਤਿਆਰ ਕਰਦੀ, ਕਿਉਂਕਿ ਇੱਥੇ ਵੀ ਮੈਂ ਟੀਚਰਸ ਟ੍ਰੇਨਰ ਹੀ ਸੀ। ਕਿਤਾਬ ਦਾ ਛੋਟਾ ਜਿਹਾ ਰੂਪ ਕਰਕੇ ਉਹਨਾਂ ਨੂੰ ਦੱਸ ਦਿੱਤਾ ਕਿ ਇੰਝ ਪੜ੍ਹਾਉਣੀ ਹੈ। ਔਰ ਬਾਕੀ ਇਹ ਨਹੀਂ ਕਿ ਮੈਂ ਹੀ ਕੀਤਾ, ਉੱਥੋਂ ਵੀ ਜਿਹੜੇ ਲੋਕ ਕਰਦੇ, ਸਾਨੂੰ ਵੀ ਜਿਹੜੀ ਟ੍ਰੇਨਿੰਗ ਦਿੱਤੀ ਗਈ ਇਹੀ ਹੈ ਕਿ ਭਾਸ਼ਾ ਸਿੱਖਣ ਲਈ ਤੁਸੀਂ ਅੰਗਰੇਜ਼ੀ ਜਾਂ ਕਿਸੇ ਹੋਰ ਭਾਸ਼ਾ ਦਾ ਨਹੀਂ ਕਰੋ। ਮੈਂ ਤੁਹਾਨੂੰ ਹੁਣ ਪੰਜਾਬੀ ਸਿਖਾਣੀ ਹੋਵੇ ਤੇ ਮੈਂ ਇਹ ਨਹੀਂ ਕਵਾਂਗੀ ਓਕੇ ਸਪੀਕ ਦਿਸ ਕ, ਨੋ, ਕ ਖ ਗ ਕਦੀ ਨਹੀਂ ਉੱਥੋਂ ਸ਼ੁਰੂ, ਕੱਕੇ ਖੱਖੇ ਗੱਗੇ ਤੋਂ ਨਹੀਂ ਸ਼ੁਰੂ ਹੁੰਦਾ। ਜਦੋਂ ਵੀ ਸ਼ੁਰੂ ਹੋਏਗਾ ਉਦੋਂ ਤੁਹਾਨੂੰ ਸ਼ੁਰੂ ਕੀਤਾ ਜਾਏਗਾ ਦੁਪੱਟਾ, ਦੁਪੱਟਾ। ਇਹਦੇ ਨਾਲ ਕੋਆਰਡੀਨੇਸ਼ਨ ਤੁਹਾਡਾ ਕੀ ਹੈ? ਲਿਸਨਿੰਗ ਦੇ ਨਾਲ ਤੇ ਆਈਜ਼ ਦੇ ਨਾਲ ਹੈ। ਜਦੋਂ ਤੁਸੀਂ ਬਾਰ-ਬਾਰ ਬੋਲੋਗੇ, ਤੁਹਾਡੇ ਦਿਮਾਗ ਦੇ ਵਿੱਚ ਉਹ ਚੀਜ਼ ਆਏਗੀ। ਨਾਲ ਸਪੋਰਟਿੰਗ ਵਰਡ ਕੋਈ ਨਹੀਂ ਯੂਜ਼ ਕਰਨਾ। ਜਦੋਂ ਅਸੀਂ ਪੰਜਾਬੀ ਸਿਖਾ ਰਹੇ ਹਾਂ ਜਾਂ ਭਾਸ਼ਾ ਕੋਈ ਵੀ ਸਿਖਾਉਂਦੇ ਹਾਂ, ਉਸ ਦੇ ਵਿੱਚ ਸਿਰਫ ਉਹ ਭਾਸ਼ਾ ਉਹ ਭਾਸ਼ਾ ਦੀ ਹੋਏਗੀ। ਡੰਡੀ, ਡੰਡੀ, ਉਹ ਵ੍ਰਿਖ ਹੈ, ਵ੍ਰਿਖ, ਮਤਲਬ ਹਰ ਚੀਜ਼ ਉਹ ਟੱਚ ਕਰਨ ਔਰ ਉਸ ਨੂੰ ਕਰਨ ਤੇ ਉਸ ਤਰ੍ਹਾਂ ਦੇ ਨਾਲ ਬੋਲਣ।
ਕਿੰਨੇ ਕੁ ਜਿਹੜੇ ਉੱਥੇ ਦੇ ਲੋਕਾਂ ਨੂੰ ਤੁਸੀਂ ਨੇ ਪੰਜਾਬੀ ਦੇ ਨਾਲ ਜੋੜਿਆ, ਕੋਈ ਕੈਲਕੂਲੇਸ਼ਨ ਕੀਤੀ ਹੈ? ਕਿੰਨੇ ਕੁ ਇਸ ਵਿਰਸੇ ਦੇ ਨਾਲ, ਇਸ ਪੰਜਾਬੀ ਮਾਂ ਬੋਲੀ ਦੇ ਨਾਲ ਤੁਸੀਂ ਜੋੜ ਕੇ ਆਏ ਹੋ ਅਮਰੀਕਾ ਦੇ ਲੋਕਾਂ ਨੂੰ?
ਜੋੜ ਕੇ ਆਈ ਵੀ ਨਹੀਂ, ਹੱਲੇ ਵੀ ਮੈਂ ਉੱਥੇ ਹੀ ਹਾਂ। <laughs> ਕਿਉਂਕਿ ਜਦੋਂ ਹੁੰਦਾ ਕਿ ਜਦੋਂ ਤੁਸੀਂ ਇੱਕ, ਮੈਂ ਹੁਣ ਇਕੱਲੀ ਟੀਚਰ ਹੋਵਾਂਗੀ ਤੇ ਗੱਲ ਹੈ, ਮੈਂ ਸ਼ੁਰੂ ਤੋਂ ਰਿਹਾ ਆ ਕਿ ਮੈਂ ਟ੍ਰੇਨਡ ਕਰਾਂ। ਜਦੋਂ ਹੁਣ ਪਹਿਲਾ ਗਰੁੱਪ 20 ਦਾ ਟ੍ਰੇਨਡ ਕਰਤਾ, ਉਹ 20 ਨੇ ਤੇ ਕਿੰਨੇ ਹੀ, ਜਦੋਂ ਸਾਡਾ ਦੁਬਾਰਾ ਫੰਕਸ਼ਨ ਹੋਇਆ, ਉਹਦੇ ਨਾਲ ਤੇ ਜੁੜਦੇ ਜੁੜਦੇ ਸਾਡੇ 200-400 ਲੋਕ ਤੋਂ ਵੀ ਉੱਪਰ ਜੁੜ ਗਏ ਸੀ ਕਿ ਹਰ ਇੱਕ ਮਾਂ ਨੂੰ ਟ੍ਰੇਨਡ ਕਰ ਦਿੱਤਾ। ਮੈਂ ਹੁਣ ਇਹ ਨਹੀਂ ਕੀਤਾ ਕਿ ਮੈਂ ਬੱਚਿਆਂ ਨੂੰ ਸਿਖਾਵਾਂ, ਮਾਂ ਨੂੰ ਟ੍ਰੇਨਡ ਕਰਤਾ।
ਵੀ ਤੁਸੀਂ ਆਪਣੇ ਬੱਚਿਆਂ ਨੂੰ ਜਿਹੜਾ ਨੂੰ ਉਹਨਾਂ ਨੂੰ ਸਿਖਾਓ,
ਅੰਗਰੇਜ਼ ਹੈ, ਨਾਲ ਤੁਸੀਂ ਉਹਦੇ ਸਿਖਾਓ। ਔਰ ਉਹਦਾ ਟੈਸਟ ਕੀ ਹੈ? ਜਦੋਂ ਬੱਚੇ ਆ ਕੇ ਬੋਲਣਗੇ।
ਫੇਰ ਪਾਸ ਹੁੰਦਾ ਸੀ ਟੈਸਟ ਤੋਂ ਉਹ।
ਟੈਸਟ ਤਦ ਹੁੰਦਾ ਕਿ ਤੁਸੀਂ ਬੱਚੇ ਨਾਲ ਬੋਲੋ, ਹਸਬੈਂਡ ਨਾਲ ਤੇ ਬੋਲਦੇ ਹੀ ਬੋਲਦੇ ਹੋ। ਇਸ ਕਰਕੇ ਇਹਨਾਂ ਦਾ ਕੋਈ ਗਿਣਤੀ ਤੇ ਨਹੀਂ ਕਰ ਸਕਦੇ। ਤੇ ਜਦੋਂ ਸ਼ੁਰੂ ਸ਼ੁਰੂ ਜ਼ਰੂਰ ਤੁਸੀਂ, ਜਦੋਂ ਤੁਸੀਂ ਇਹਨੂੰ ਪੁੱਛਿਆ, ਸ਼ੁਰੂ ਸ਼ੁਰੂ ਜ਼ਰੂਰ ਮੈਨੂੰ ਲੱਗਦਾ ਸੀ ਕਿ ਮੈਂ ਬਾਹਰ ਆਈ ਹਾਂ, ਇਹਨੂੰ ਵਰਦਾਨ ਕਵਾਂ ਜਾਂ ਅਭਿਸ਼ਾਪ ਕਵਾਂ। ਕਿ ਫਿਰ ਉਹ ਗੁਰੂ ਨਾਨਕ ਦੇਵ ਜੀ ਦੀ ਇੱਕ ਸ਼ੁਰੂ ਤੋਂ ਪਹਿਲੇ ਸਾਲ ਹੀ ਇਹ ਚੀਜ਼ ਆ ਗਈ ਸੀ ਕਿ ਜਦੋਂ ਤੁਸੀਂ ਇੱਕ, ਜਦੋਂ ਭਾਈ ਲਾਲੋ ਦੇ ਨਾਲ ਪਿੰਡ ਜਾਂਦੇ ਆ, ਪਿੰਡ ਦੇ ਲੋਕੀ ਉਹਨਾਂ ਨੂੰ ਬੜੀਆਂ ਹੀ ਗਾਲਾਂ ਕੱਢਦੇ, ਬੜਾ ਤੰਗ ਕਰਦੇ ਨੇ। ਉਹ ਫਿਰ ਪਿਆਰ ਨਾਲ ਕਹਿੰਦੇ ਨੇ, "ਵਸਦੇ ਰਹੋ, ਵਸਦੇ ਰਹੋ।" ਦੂਸਰੇ ਪਿੰਡ ਜਾਂਦੇ ਨੇ, ਉਹਨੇ ਬੜੀ ਸੇਵਾ ਕਰਦੇ ਨੇ ਤੇ ਉਹ ਕਹਿੰਦੇ ਨੇ, "ਉਜੜੇ ਰਹੋ।" ਭਾਈ ਲਾਲੋ ਬੜਾ ਪਰੇਸ਼ਾਨ ਹੋਇਆ। ਉਹ ਕਹਿੰਦੇ ਨੇ ਕਿ ਜਿਹੜੇ ਤੁਹਾਨੂੰ ਸੇਵਾ ਕਰਦੇ ਆ, ਉਹਨਾਂ ਨੂੰ ਕਹਿਤਾ ਉਜੜੋ, ਤੇ ਜਿਹੜੇ ਤੁਹਾਨੂੰ ਤੰਗ ਕਰਦੇ ਨੇ, ਉਹਨਾਂ ਨੂੰ ਕਹਿਤਾ ਤੁਸੀਂ ਬਸੇ ਰਹੋ।
ਬਸੇ ਰਹੋ।
ਉਹ ਕਹਿੰਦੇ ਇਸ ਤਰ੍ਹਾਂ ਹੈ, ਚੰਗੇ ਲੋਕ ਉਜੜੇ ਰਹਿਣਗੇ, ਦੁਨੀਆ 'ਚ ਫੈਲਣਗੇ ਤੇ ਉਹ ਚੰਗਾਈ ਫੈਲਾਣਗੇ, ਤੇ ਜੇ ਤੁਸੀਂ ਗੰਦੇ ਲੋਕ ਜਾਣਗੇ, ਉਹ ਵਸੇ ਰਹਿਣੀ ਤੇ ਚੰਗਾ। ਉਦੋਂ ਮੈਨੂੰ ਪਹਿਲੇ 2-4 ਮਹੀਨੇ ਦੇ ਵਿੱਚ ਇਹ ਗਿਆਨ ਜ਼ਰੂਰ ਹੋ ਗਿਆ ਕਿ ਰੱਬ ਦਾ ਇੱਕ ਕੋਈ ਨਾ ਕੋਈ ਪਰਪਸ ਹੈ। ਜਦੋਂ ਮੈਂ ਪਹਿਲੀ ਵਾਰ ਗੁਰਦੁਆਰੇ ਗਈ ਹਾਂ, ਦੇਖਾਂ ਬੱਚੇ ਬਾਹਰ ਫਿਰੇ ਆ, ਮੈਂ ਉਹਨਾਂ ਨੂੰ ਜਾ ਕੇ ਕਿਹਾ, "ਤੁਸੀਂ ਇਹ ਬੱਚੇ ਮੈਨੂੰ ਦੇ ਦਿਓ, ਮੈਂ ਇਹਨਾਂ ਨੂੰ ਪੜ੍ਹਾਵਾਂ।" ਓਹੋ, ਮੇਰਾ ਤਾਂ ਰੱਬ ਨੇ ਪਹਿਲਾਂ ਹੀ ਪਰਪਸ ਰੱਖਿਆ ਸੀ ਕੀ ਕਰਨਾ। ਤੇ ਇਸ ਕਰਕੇ ਸਾਡਾ ਭਾਰਤ ਹੀ ਉੱਥੇ ਤੱਕ ਪਲ ਜਾਂਦਾ, ਜਦੋਂ ਉਹਨਾਂ ਨੂੰ ਮੈਂ ਤਕਰੀਬਨ ਡਰਾਮਾ ਸਿਖਾਉਂਦੇ ਰਹੇ ਹਾਂ।
ਬਿਲਕੁਲ। ਇੱਕ ਗੱਲ ਹੋਰ ਮੇਰੇ ਦਿਮਾਗ 'ਚ ਸਵਾਲ ਆਉਂਦਾ ਕਿ ਜਿਹੜੇ ਉੱਥੇ ਪੰਜਾਬੀ ਵੱਸਦੇ ਨੇ, ਪੰਜਾਬੀ ਉੱਥੇ ਰਹਿੰਦੇ ਨੇ, ਕੀ ਉਹਨਾਂ ਦੇ ਬੱਚੇ ਪੰਜਾਬੀ ਮਾਂ ਬੋਲੀ ਦੇ ਨਾਲ ਜੁੜੇ ਹੋਏ ਨੇ ਕਿ ਉਹ ਵੱਖ ਹੋ ਗਏ ਨੇ? ਇੱਕ ਇਹ ਚੀਜ਼ ਵੀ ਦੱਸੋ, ਕਿਉਂਕਿ ਇਹ ਵੀ ਜਾਣਨਾ ਚਾਹੁੰਦੇ ਨੇ ਪੰਜਾਬੀ ਕਿ ਜਦੋਂ ਆਪਣੇ ਪੰਜਾਬੀ ਲੋਕ ਉੱਥੇ ਜਾ ਕੇ ਵੱਸਦੇ ਨੇ ਤਾਂ ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਤ ਰੱਖਦੇ ਨੇ। ਉਹ ਚੀਜ਼ ਕਿਵੇਂ ਦੇਖੀ ਤੁਸੀਂ, ਦੇਖੀ ਉੱਥੇ?
ਇਹਦੇ ਨਾਲ ਤਾਂ ਬਹੁਤ ਅੱਛਾ, ਇੱਕ ਸਭ ਤੋਂ ਵੱਡੀ ਜਿਹੜੀ ਖੁਸ਼ੀ ਦੀ ਗੱਲ ਜਦੋਂ ਆਉਂਦੀ ਹੈ, ਆ ਕੇ ਜਿੱਦਾਂ ਬੱਚਾ ਦੌੜਿਆ ਆ ਰਿਹਾ, "Ma'am, ma'am, great thing, today my grandmother was very happy." ਕਿਉਂ? ਮੈਂ ਪੰਜਾਬੀ 'ਚ ਗੱਲ ਕੀਤੀ ਸੀ, ਮੈਂ ਉਹਨਾਂ ਦੀ ਗੱਲ ਸਮਝ ਲੈਣਾ ਆ। ਇਹ ਸਿਰਫ ਪੰਜਾਬੀ ਜਦੋਂ ਸਾਡੇ ਹੁਣ ਵੱਡੇ ਜਾਂਦੇ ਨੇ ਉੱਥੇ, ਬੱਚੇ ਤਾਂ ਚਲੇ ਗਏ, ਵੱਡੇ ਜਾਂਦੇ ਨੇ, ਵੱਡਿਆਂ ਨਾਲ ਜਦੋਂ ਉਹਨਾਂ ਦੇ ਮਿਕਸ ਜਨਰੇਸ਼ਨ ਦੇ ਬੱਚੇ ਜਦੋਂ ਆਪਣੀ ਭਾਸ਼ਾ 'ਚ ਗੱਲ ਕਰਦੇ ਨੇ, ਉਹ ਹੋਰ ਵੀ ਜ਼ਿਆਦਾ ਜੁੜ ਜਾਂਦੇ ਨੇ, ਆਪਣਾਪਨ ਸਮਝ ਜਾਂਦੇ ਨੇ। ਨਹੀਂ।
ਉਹਨਾਂ ਪੰਜਾਬੀਆਂ ਦੇ ਘਰਾਂ ਦੇ ਵਿੱਚ ਪੰਜਾਬੀ ਬੋਲੀ ਜਾਂਦੀ ਹੈ, ਤੁਸੀਂ ਦੇਖਿਆ ਉੱਥੇ?
ਨਹੀਂ, ਪਹਿਲੇ ਦੇਖੋ ਉੱਥੇ ਪਤਾ ਕੀ, ਹੁਣ ਜੇ ਤੁਸੀਂ ਕਹੋ ਤੇ ਤਿੰਨ ਤਰ੍ਹਾਂ ਦੇ ਆ ਜਾਂਦੇ ਪੰਜਾਬੀਆਂ ਦੇ ਘਰਾਂ ਦੇ ਵਿੱਚ। ਮੈਂ ਹੁਣ ਆਪਣੀ ਹੀ ਦੱਸਦੀ, ਜਿੱਦਾਂ ਗ੍ਰੈਂਡ ਡਾਟਰ ਹੈ, ਇਟਲੀ 'ਚ ਹੈ, ਇਟਾਲੀਅਨ ਹੀ ਸ਼ੁਰੂ ਤੋਂ, ਬੋਰਨ ਵੀ ਉੱਥੇ ਹੋਈ ਹੈ। ਉਹਨਾਂ ਨੂੰ ਇਹ ਪਤਾ ਹੈ ਕਿ ਨਾਨੀ ਨੂੰ, ਦਾਦੀ ਨੂੰ ਹਿੰਦੀ ਪੰਜਾਬੀ ਆਉਂਦੀ ਹੈ, ਕੁਛ ਨਹੀਂ ਹੋਰ ਭਾਸ਼ਾ ਆਉਂਦੀ। ਔਰ ਮਸਟ ਸਾਡੇ ਘਰਾਂ ਦੇ ਵਿੱਚ ਹੈ ਕਿ ਹਿੰਦੀ ਪੰਜਾਬੀ ਬੋਲਦੇ। ਇਹ ਨਵੀਂ ਜਨਰੇਸ਼ਨ ਜਿਹੜੀ ਹੈ ਨਾ ਕਰਨ ਲੱਗ ਪਈ। ਜਦੋਂ ਪਹਿਲੀ ਜਨਰੇਸ਼ਨ ਦੇ ਲੋਕ ਗਏ ਸੀ, ਉਹ ਡਿਫਰੈਂਟ ਸਿਖਾਉਂਦੇ, ਦੱਸਦੇ ਸੀ, ਗੱਲ ਵੱਖਰੀ ਸੀ। ਹੁਣ ਤਕਰੀਬਨ ਗੁਰਦੁਆਰੇ ਜਾਣ ਇੱਛਾ ਹੈ, ਬਾਕੀ ਸਕੂਲਾਂ 'ਚ ਇੱਕ ਗਾਂਧੀ ਜੀ ਦੀ ਇੱਕ ਥਿਉਰੀ ਜਿਹੜੀ ਮੇਰੇ ਦਿਮਾਗ 'ਚ ਵੀ ਸੀ ਜਦੋਂ ਅਸੀਂ ਐਜੂਕੇਸ਼ਨ ਕਰਦੇ ਹਾਂ, ਉਹ ਕਹਿੰਦੇ ਗਿਵ ਮੀ 5 ਸਾਲ ਤੱਕ ਦੇ ਬੱਚਾ ਪੰਜ ਭਾਸ਼ਾ ਫਲੂਐਂਟਲੀ ਬੋਲ ਸਕਦਾ, ਉਹ ਇੱਕ ਦੇ ਨਾਲ ਡੀਲ ਕਰਦਾ ਹੈ। ਮੈਂ ਪੂਰੇ ਐਗਜ਼ਾਮਪਲ ਵੀ ਪੜ੍ਹੀ। ਉਹਨਾਂ ਨੇ ਜਦੋਂ ਸਕੂਲ ਜਾਣਾ ਹੈ ਤੇ ਸਕੂਲ ਤੇ ਅੰਗਰੇਜ਼ੀ ਸਿੱਖ ਹੀ ਜਾਣੀ ਹੈ। ਜਦੋਂ ਬਾਹਰ ਜਾਣਗੇ, ਕਿਸੇ ਨਾਲ ਵੀ ਮਿਲਣਗੇ, ਉਹਦੇ ਜਿਹਦੇ ਨਾਲ, ਜਿੱਦਾਂ ਤੁਹਾਨੂੰ ਮੈਂ ਦੱਸਿਆ ਸੀ, ਭਾਸ਼ਾ ਦਾ ਤਦੀ ਤਰੀਕਾ ਹੀ ਇਹ ਕਿਹਾ ਤੇ ਤੁਸੀਂ ਬੋਲੋ ਹੀ ਉਸੇ ਭਾਸ਼ਾ ਦੇ ਨਾਲ।
ਹਾਂ, ਤਾਂ ਇੰਗਲਿਸ਼ ਤਾਂ ਉਹਨਾਂ ਨੇ ਸਿੱਖ ਹੀ ਲੈਣੀ।
ਹੁਣ ਐਟ ਏ ਟਾਈਮ ਜਿੱਦਾਂ ਬੱਚਾ ਮੇਰਾ ਵੀ ਹੈ, ਮੇਰੇ ਨਾਲ ਪੰਜਾਬੀ 'ਚ ਗੱਲ ਕਰੇਗਾ, ਹਿੰਦੀ 'ਚ ਕਰੇਗਾ, ਪਾਪਾ ਨਾਲ ਗੱਲ ਕਰੇ ਇਟਾਲੀਅਨ 'ਚ ਕਰੇਗਾ, ਉਹਦੇ ਨਾਲ ਕਰੇਗਾ। ਪੰਜ ਭਾਸ਼ਾ ਦੇ ਵਿੱਚ ਤਦੀ ਜ਼ਿਆਦਾ ਬਹੁਭਾਸ਼ੀ ਜਿਹੜੇ ਹੁੰਦੇ ਹੈ, ਇਸੇ ਕਰਕੇ ਉਹ ਹਰੇਕ ਦੇ ਨਾਲ, ਜਿੱਦਾਂ ਜਿੱਦਾਂ ਤੁਸੀਂ ਮੇਰੇ ਨਾਲ ਪੰਜਾਬੀ 'ਚ ਗੱਲ ਕਰ ਰਹੇ ਹੋ, ਪੰਜਾਬੀ 'ਚ, ਹੁਣੇ ਤੁਸੀਂ ਹਿੰਦੀ 'ਚ ਸ਼ੁਰੂ ਕਰ ਦਿਓ, ਮੈਂ ਹਿੰਦੀ 'ਚ ਕਰ ਦਾਂਗੀ, ਅੰਗਰੇਜ਼ੀ 'ਚ ਕਰ ਦਿਓਗੇ, ਅੰਗਰੇਜ਼ੀ 'ਚ। ਤੇ ਪੰਜ ਭਾਸ਼ਾ ਤੇ ਬੜੇ ਹੀ ਆਸਾਨੀ ਨਾਲ, ਬੜੇ ਹੀ ਨਾਰਮਲ ਢੰਗ ਨਾਲ ਸਿੱਖ ਜਾਂਦੇ ਨੇ।
ਬਾਹਰ ਤੁਸੀਂ ਜਾਂਦੇ ਹੋ ਉੱਥੇ ਅਮਰੀਕਾ ਦੇ ਵਿੱਚ ਕਿੱਡਾ ਕੁ ਵੱਡਾ ਚੈਲੰਜ ਤੁਹਾਡੇ ਲਈ ਸੀ ਇੱਕ ਔਰਤ ਦੇ ਲਈ ਬੇਗਾਨੇ ਮੁਲਕ ਦੇ ਵਿੱਚ ਇਸ ਤਰ੍ਹਾਂ ਪੰਜਾਬੀ ਮਾਂ ਬੋਲੀ ਦਾ ਪ੍ਰਸਾਰ ਕਰਨਾ, ਪ੍ਰਚਾਰ ਕਰਨਾ, ਉਹਨਾਂ ਮੁਲਕ ਦੇ ਲੋਕਾਂ ਨੂੰ ਪੰਜਾਬੀ ਦੇ ਨਾਲ ਜੋੜਨਾ?
ਇਹ ਤੁਸੀਂ ਸਵਾਲ ਤੇ ਬਹੁਤ ਅੱਛਾ ਕੀਤਾ, ਪਰ ਪਤਾ ਨਹੀਂ ਕਿਉਂ ਮੈਨੂੰ ਇੰਨਾ ਵੱਡਾ ਚੈਲੰਜ ਨਹੀਂ ਲੱਗਿਆ ਸੀ। ਖੁਸ਼ਕਿਸਮਤੀ ਨਾਲ ਮੈਂ ਆਪਣੇ ਹੀ ਲੋਕਾਂ ਦੇ ਵਿੱਚ ਗਈ ਸੀ, ਆਪਣੇ ਹੀ ਲੋਕਾਂ 'ਚ, ਜਿਹਨੂੰ ਕਹਿੰਦੇ ਡਿਮਾਂਡ ਜਾਂ ਕੁਛ ਹੈ ਸਾਈਕੋਲੋਜੀਕਲੀ, ਜਦੋਂ ਸਮਝਿਆ ਇਹਨਾਂ ਨੂੰ ਪੰਜਾਬੀ ਦੀ ਲੋੜ ਹੈ ਜਾਂ ਇਹਨਾਂ ਨੂੰ ਭਾਸ਼ਾ ਦੀ ਲੋੜ ਹੈ, ਮੈਂ ਤੇ ਪਕੜਿਆ, ਉਹਨਾਂ ਨੂੰ ਸ਼ੁਰੂ ਕਰ ਦਿੱਤਾ ਔਰ ਹੌਲੀ ਹੌਲੀ ਸਾਰਿਆਂ ਦਾ ਸ਼ੌਕ ਪੂਰਾ ਹੋ ਜਾਂਦਾ, ਕਿਉਂਕਿ ਜ਼ਰੂਰਤ ਜਿਹੜੀ ਹੈ ਨਾ ਸਿਖਾ ਦਿੱਤੀ ਜਾਂਦੀ ਹੈ। ਉਸ ਕਰਕੇ ਬਹੁਤ ਵੱਡਾ ਚੈਲੰਜ ਨਹੀਂ। ਹਾਂ, ਕਿਤਾਬ ਜ਼ਰੂਰ ਹੈ, ਟ੍ਰੇਨਿੰਗ ਕਰਨੀ ਜ਼ਰੂਰੀ ਹੈ ਕਿ ਮੈਂ ਇਕੱਲੀ ਨਹੀਂ ਕਰ ਸਕਦੀ। ਉਦੋਂ ਮੈਂ ਜ਼ਰੂਰ ਸੋਚਿਆ ਕਿ ਮੈਂ ਇਕੱਲੀ ਨਹੀਂ ਕਰ ਸਕਦੀ, ਇਕੱਲੀ ਮੈਂ ਕਿੰਨੇ ਬੱਚਿਆਂ ਨੂੰ ਪੜ੍ਹਾ ਸਕੇ। ਮੈਂ ਲੈਕਚਰਰ ਸੀਗੀ, ਮੈਂ ਸ਼ੁਰੂ ਤੋਂ ਹੀ ਰਹੀ ਹਾਂ, ਮੈਂ ਸਕੂਲ ਟੀਚਿੰਗ ਨਹੀਂ ਕੀਤੀ ਸੀ। How to teach BEd college 'ਚ ਹੀ ਪੜ੍ਹਾਉਂਦੇ ਸੀ। Then I thought ਕਿ ਇਦੋਂ ਚੰਗਾ ਆਪਾਂ ਮਦਰਸ ਨੂੰ ਪਕੜੀਏ। ਯੂਨੀਵਰਸਿਟੀ 'ਚ ਵੀ ਜਦੋਂ ਦਿੱਤਾ, ਹੁਣ ਯੂਨੀਵਰਸਿਟੀ ਦਾ ਮੈਂ ਹੁਣ ਰਾਈਸ ਯੂਨੀਵਰਸਿਟੀ 'ਚ ਪੜ੍ਹਾਉਂਦੀ ਰਹੀ ਹਾਂ, ਉੱਥੇ ਕੋਈ ਡਾਕਟਰ ਹੈ ਬਣ ਰਹੇ, ਕੁਛ ਹੈ, ਵੱਡੇ ਲੋਕ ਹੈ, ਵੱਡਿਆਂ ਨੂੰ ਪੜ੍ਹਾਇਆ ਜਦੋਂ ਤੁਸੀਂ, ਉਹਨਾਂ ਨੇ ਆਪੇ ਹੀ ਆਪਣੀ ਫੈਮਿਲੀ ਇੱਕ ਨੂੰ ਟ੍ਰੇਨਡ ਕਰਦੇ ਹੋ ਤੇ ਤੁਹਾਡੀ ਪਰਿਵਾਰ ਪੂਰਾ, ਕਹਿੰਦੇ when you teach a mother, ਤੇ ਤੁਹਾਡੀ ਪਰਿਵਾਰ ਹੀ ਹੋ ਜਾਂਦਾ।
ਹਾਂ, ਜਦੋਂ ਇੱਕ ਬੱਚੇ ਨੂੰ, ਇੱਕ ਪਰਿਵਾਰ ਦੇ ਜੀ ਨੂੰ ਪੜ੍ਹਾ ਤਾ, ਉਹਨੇ ਆਪੇ ਪੜ੍ਹਵਾ ਦੇਣਾ ਸਾਰੇ ਬੱਚਿਆਂ ਨੂੰ।
ਪਰਿਵਾਰ ਦੇ। ਹਾਂ, ਮੇਰੀ ਇਹ ਫਿਲਾਸਫੀ ਰਹੀ ਹੈ, ਮੈਂ ਇਸ ਹਿਸਾਬ ਨਾਲ ਠੀਕ ਹੈ।
ਵੀ ਜਾਣੀ ਕਿ ਇੱਕ ਘਰ ਦੇ ਮੁਖੀਏ ਨੂੰ ਤੁਸੀਂ ਉਹਨੂੰ ਸਿਖਾਉਂਦੇ ਸੀ ਪੰਜਾਬੀ, ਵੀ ਉਹਨੇ ਆਪੇ ਫਿਰ ਪ੍ਰਸਾਰ ਕਰ ਦੇਣਾ ਘਰ 'ਚ।
ਮੁਖੀਆ ਨੂੰ ਤੁਸੀਂ ਕਰ ਦਿੱਤਾ, ਉਹਨੇ ਕਰ ਉਹਨੇ ਆਪੇ ਹੀ ਕਰਨ ਲੱਗ ਪੈਣਾ ਉਹਨੇ। ਤੇ ਜਿੰਨੀਆਂ ਸਾਡੀਆਂ ਜਿਹੜੀਆਂ ਪਹਿਲਾ ਬੈਚ ਵੀ ਸਾਡਾ ਨਿਕਲਿਆ ਜਾਂ ਦੂਜੂ ਬਾਅਦ ਵੀ ਹੈ, ਤਕਰੀਬਨ ਬੱਚਿਆਂ ਦੀਆਂ ਮਦਰਸ ਨੇ ਨੂੰ ਸਿਖਾਈ ਗਈ, ਉਹੀ ਸਾਡੀ ਫੌਜ ਤਿਆਰ ਹੋਈ। ਔਰ ਪਹਿਲੇ ਸਾਲ ਸਾਡਾ ਇੰਨਾ ਵੱਡਾ ਲੋਕ ਸੀ, ਤਕਰੀਬਨ ਸਾਡੇ ਕੋਲ 3-4 ਹਜ਼ਾਰ ਤੋਂ ਉੱਪਰ ਲੋਕ ਸੀ ਜਿਹਦੇ ਚ ਆ ਗਏ ਹੋਣਗੇ।
ਫਿਰ ਆਨਲਾਈਨ ਵੀ ਚੱਲਦੀ ਸੀ ਇਹ ਟ੍ਰੇਨਿੰਗ? ਜਿਸ ਤਰ੍ਹਾਂ ਤੁਸੀਂ ਕੰਸੈਪਟ ਲਿਆਂਦਾ, ਆਓ ਪੰਜਾਬੀ ਸਿੱਖੀਏ, ਆਓ ਹਿੰਦੀ ਸਿੱਖੀਏ, ਉਹ ਸਾਰਾ ਇੱਕ ਤਿਆਰ ਕੀਤਾ ਸਾਰਾ ਰੋਡ ਮੈਪ ਸਾਰੇ ਇੱਕ ਫੋਲਡਰ ਦੇ ਵਿੱਚ ਉਹਨੂੰ।
ਬਿਲਕੁਲ, ਆਨਲਾਈਨ ਇਸ ਤਰ੍ਹਾਂ ਸਾਡਾ ਤਕਰੀਬਨ ਜਿਹੜਾ ਯੂਨੀਵਰਸਿਟੀ ਜਦੋਂ ਪੜ੍ਹਾਉਂਦੇ ਆ ਨਾ, then ਸਾਡਾ ਡਿਫਰੈਂਸ ਅਲੱਗ ਹੋ ਜਾਂਦਾ ਹੈ। ਯੂਨੀਵਰਸਿਟੀ 'ਚ ਤਾਂ ਸਾਡਾ ਤਕਰੀਬਨ ਹੀ ਆਨਲਾਈਨ, ਮਤਲਬ ਆਨਲਾਈਨ ਸੈਕੰਡਰੀ ਆ ਜਾਂਦਾ। ਆਨਲਾਈਨ ਇਸ ਤਰ੍ਹਾਂ ਹੈ, ਉੱਥੇ ਸਾਨੂੰ ਇਸ ਤਰ੍ਹਾਂ ਨਹੀਂ ਪੜ੍ਹਾ, ਮੈਂ ਤੁਹਾਨੂੰ ਮੈਥਡ ਦੱਸਦੀ ਹਾਂ। ਜਦੋਂ ਅਸੀਂ ਕਲਾਸ ਜਾਂਦੇ ਹਾਂ, ਪੂਰੇ 1 ਘੰਟੇ ਦੀ ਕਲਾਸ ਵਿੱਚ ਸਿਰਫ 10 ਮਿੰਟ ਦੀ ਟੀਚਿੰਗ ਹੁੰਦੀ ਹੈ। ਸਾਈਕੋਲੋਜੀ ਕਹੋ, ਇੱਕ ਬੰਦਾ 10-15 ਵਰਡ ਤੋਂ ਜ਼ਿਆਦਾ ਨਹੀਂ ਸਿੱਖ ਸਕਦਾ। ਫਿਰ ਉਸਨੂੰ ਕਹਿੰਦੇ ਤੁਸੀਂ ਐਕਸਪਲੋਰ ਕਰੋ, ਉਹ ਹੋਮਵਰਕ ਦਿੰਦੇ ਆ। ਉਸ ਤੋਂ ਬਾਅਦ ਉਹ ਐਕਸਪਲੋਰ ਕਰਦੇ ਨੇ ਆਨਲਾਈਨ ਸਾਰਾ। ਉਸਨੂੰ ਨਵੇਂ ਵਰਡਸ ਹਰ ਇੱਕ ਨੂੰ ਕਹਤਾ, ਮੈਂ ਤੁਹਾਨੂੰ ਅੱਜ 10 ਸਿਖਾਤੇ, ਤੁਸੀਂ 10-10 ਆਪਣੇ ਆਨਲਾਈਨ ਲੱਭ ਕੇ ਲਿਆਣੇ ਆ।
10-10 ਲੈ ਕੇ ਆਉਣੇ ਜਿਹਨੇ ਸਿੱਖਣੀ ਹੈ,
ਜਦੋਂ ਮੇਰੀ ਕਲਾਸ 'ਚ 20 ਬੱਚੇ ਐ, ਉਹ 10-10 ਲੈ ਕੇ ਆਣਗੇ, ਆਪੇ ਲੱਭਣਗੇ।
ਜਿਹਨੇ ਸਿੱਖਣੀ ਆ।
ਹਾਂ, 10 ਮਿੰਟ ਤੋਂ ਬਾਅਦ ਮੈਂ ਨਹੀਂ ਕਲਾਸ 'ਚ ਪੜ੍ਹਾਉਣਾ। ਉੱਥੇ ਬੈਠ ਕੇ ਵੀ ਜਿਹੜਾ ਉਹਨਾਂ ਨੇ 15-20 ਮਿੰਟ ਜਿਹੜੇ ਹੈ ਨਾ, ਉਹ ਉਹਨਾਂ ਨੂੰ ਕਹਿ ਦੇਣਾ ਕੰਪਿਊਟਰ ਖੋਲੋ ਔਰ ਲੱਭੋ, ਲਿਖੋ। ਔਰ ਇੱਕ ਇੱਕ ਬੱਚਾ ਆਏਗਾ, ਉਹ ਆਪਣੇ ਲੱਭੇ ਸ਼ਬਦ ਬੋਲੇਗਾ, ਅਸੀਂ ਉਹਦੀ ਕਰਾਂਗੇ। It means ਜਦੋਂ 20 ਬੱਚੇ ਹੈ, ਉਹਨਾਂ ਨੇ 10-10 ਕੀਤੇ ਤੇ ਸਾਡੇ ਕੋਲ 200 ਵਰਡ ਆ ਗਏ ਔਰ ਬਾਕੀ ਜਣੇ ਫਟਾਫਟ ਲਿਖਣਗੇ। ਹੁਣ ਇੱਕ ਆਇਆ, ਅੱਛਾ ਆ ਜਾਣਾ, ਤੁਸੀਂ ਸਿਖਾ ਦਿਓ, ਤੁਸੀਂ ਦੱਸ ਦਿਓ। ਉਹਨੇ ਜਦੋਂ ਸਿਖਾ 10 ਵਰਡ ਆਪਣੇ ਦੱਸ ਦਿੱਤੇ, ਬੋਲਣੇ ਨਹੀਂ ਆਏ, ਮੈਂ ਪ੍ਰੋਨਾਂਸੀਏਸ਼ਨ ਕੀਤੀ, ਬਾਕੀ ਸਾਰੇ ਵੀ ਸੁਣ ਰਹੇ ਨੇ। ਇਸ ਕਰਕੇ ਟੀਚਿੰਗ ਜਿਹੜੀ ਹੁੰਦੀ ਨਾ ਕਲਾਸ ਦੀ, ਓਨਲੀ 10 ਮਿੰਟਸ ਤੋਂ ਜ਼ਿਆਦਾ ਨਹੀਂ ਹੁੰਦੀ ਇੱਕ ਘੰਟੇ ਦੀ ਕਲਾਸ।
ਗੋਰਿਆਂ ਦੇ ਵਿੱਚ ਰੁਝਾਨ ਕਿੰਨਾ ਕੁ ਸੀ ਪੰਜਾਬੀ ਨੂੰ, ਵੀ ਕਿੰਨੀ ਕਿਉਰਿਓਸਿਟੀ ਸੀ ਉਹਨਾਂ ਦੇ ਵਿੱਚ ਵੀ ਪੰਜਾਬੀ ਸਿੱਖੀਏ?
ਜ਼ਿਆਦਾ ਗੋਰਿਆਂ ਦੇ ਵਿੱਚ ਹੀ ਰੁਝਾਨ ਸੀ, ਜ਼ਿਆਦਾ ਗੋਰਿਆਂ 'ਚ ਸਾਡੇ ਨਾਲੋਂ ਜ਼ਿਆਦਾ। ਜਿਹੜਾ ਅਲਟੀਮੇਟਲੀ ਆਂਦੇ ਆਂਦੇ ਆਪਣੇ ਪੰਜਾਬੀ ਜਿਹੜਾ ਯੂਨੀਵਰਸਿਟੀ ਜਦੋਂ ਮੈਂ ਪੜ੍ਹਾਉਂਦੀ ਹਾਂ ਜਾਂ ਕਿਤੇ ਵੀ ਹੈ ਨਾ, ਕਹਿੰਦੇ ਨਾ ਘਰ ਦੀ ਮੁਰਗੀ ਦਾਲ ਬਰਾਬਰ ਲੱਗਦੀ, ਅਸੀਂ ਬੋਲ ਤੇ ਲੈਂਦੇ ਹਾਂ, ਆਪਾਂ ਦੇਖ ਤੇ ਲੈਂਦੇ ਹੀ ਹਾਂ।
ਉਹਨਾਂ 'ਚ ਵੱਧ ਸੀ। ਹਾਂ, ਬਿਲਕੁਲ।
ਜਿਹੜਾ ਸਿੱਖਣ ਦਾ ਰੁਝਾਨ, ਕਿਉਂਕਿ ਜਿੱਦਾਂ ਯੂਨੀਵਰਸਿਟੀ 'ਚ ਸਾਡੇ ਕੋਲ ਤਕਰੀਬਨ ਕੋਈ ਡਾਕਟਰ ਬਣ ਰਿਹਾ, ਕੋਈ ਇੰਜੀਨੀਅਰ ਬਣ ਰਿਹਾ, ਔਰ ਸਾਡੀ ਜਿਹੜੀ ਕਮਿਊਨਿਟੀ ਇੰਨੀ ਜ਼ਿਆਦਾ ਇੰਡੀਅਨ ਕਮਿਊਨਿਟੀ ਹੈ। ਅੰਗਰੇਜ਼ ਜਦ ਬੰਦਾ ਆਪਣੇ ਲੋਕਾਂ ਨਾਲ ਪੰਜਾਬੀ 'ਚ ਗੱਲ ਕਰੇਗਾ ਜਾਂ ਆਪਣੀ ਭਾਸ਼ਾ 'ਚ ਗੱਲ ਕਰੇਗਾ, ਤੁਹਾਨੂੰ ਚੰਗਾ ਲੱਗੇਗਾ। ਮਲਟੀ ਲਿੰਗੁਇਸਟਿਕ ਹੋਣਾ, ਜ਼ਿਆਦਾ ਭਾਸ਼ਾ ਆਉਣੀਆਂ, ਉਹਨਾਂ ਦੇ ਕਲਚਰ 'ਚ ਕੀਤਾ ਗਿਆ। ਪੂਰਾ ਸਾਡਾ ਲੈਂਗੁਏਜ ਡਿਪਾਰਟਮੈਂਟ ਹੈ ਜਿਸ ਚਾਈਨੀਜ਼, ਕੋਰੀਅਨ ਸਭ ਕੁਝ ਹੈ, ਔਰ it is compulsory ਉਹਨਾਂ ਦੇ ਹੁੰਦੇ ਹੈ ਕਿ ਇਹ ਦੂਜੀ ਭਾਸ਼ਾ ਸਿੱਖਣ ਤੇ ਉਹਨਾਂ ਨੂੰ ਮਾਰਕਸ ਮਿਲਦੇ।
ਜਦੋਂ ਕੋਈ ਬਾਹਰਲੇ ਮੁਲਕ 'ਚ ਜਾਂਦਾ ਆਪਣਾ ਪੰਜਾਬੀ, ਕਹਿੰਦੇ ਵੀ ਉੱਥੇ ਸਮਾਂ ਨਹੀਂ ਹੈਗਾ ਕਿਸੇ ਨਾਲ ਗੱਲਬਾਤ ਕਰਨ ਦੇ ਲਈ, ਹੈ ਨਾ, ਵੀ ਕਿਸੇ ਲਈ ਜਮ੍ਹਾਂ ਸਮਾਂ ਨਹੀਂ ਹੈਗਾ। ਜੇ ਕੋਈ ਘਰ ਦੇ ਵਿੱਚ ਕੋਈ ਆਇਆ ਹੋਇਆ ਰਿਸ਼ਤੇਦਾਰ, ਉਹਦੇ ਲਈ ਵੀ ਸਮਾਂ ਨਹੀਂ ਹੈ। ਤੁਸੀਂ ਫਿਰ ਉਹ ਸਮਾਂ ਕਿਵੇਂ ਕੱਢ ਲਿਆ? ਕਿ ਮਨ ਦੇ ਵਿੱਚ ਪਹਿਲਾਂ ਸੋਚ ਕੇ ਚੱਲੇ ਸੀ ਵੀ ਇਹ ਮੰਜ਼ਿਲ ਉੱਥੇ ਜਾ ਕੇ ਆਪਾਂ ਇਹ ਚੀਜ਼ ਦੇ ਤਹਿਤ ਉੱਥੇ ਲੋਕਾਂ ਨੂੰ ਜੋੜਨਾ?
ਨਹੀਂ, ਮੈਂ ਕੁਝ ਵੀ ਸੋਚ ਕੇ ਨਹੀਂ ਚੱਲੀ। ਜੇ ਤੁਸੀਂ ਹੁਣ ਸੱਚ ਦੱਸੋ, ਮੈਂ ਇੰਝ ਲੱਗਦਾ ਹੈ ਕਿ ਮੈਂ ਭਾਰਤ ਹੀ ਉੱਥੇ ਲੈ ਗਈ ਹਾਂ ਕੁਛ ਹੈ। ਮੈਂ ਤਾਂ ਆਪਣੇ ਬੇਟੇ ਨੂੰ ਇਟਲੀ ਮਿਲਣ ਗਈ, ਉੱਥੋਂ ਦੀ ਸਾਡੀ ਕਾਨਫਰੰਸ 'ਤੇ ਗਈ ਸੀ, ਉੱਥੇ ਗਈ ਹਾਂ। ਉੱਥੇ ਜਾ ਕੇ ਮੈਨੂੰ ਜਾਂਦਿਆਂ ਨੂੰ ਪਤਾ ਨਹੀਂ ਕਿਆ, ਈਵਨ ਬੜੀ ਵੱਡੀ ਗੱਲ ਹੈ ਕਿ ਮੈਂ ਮਾਸਟਰ ਉੱਥੇ ਜਾ ਕੇ ਡਿਵਿਨਿਟੀ ਕੀਤੀ। ਮੇਰੇ ਕੋਲ ਵੈਸੇ 5 ਮਾਸਟਰ ਹੈ। ਮਾਸਟਰ ਡਿਵਿਨਿਟੀ ਦੇ ਵਿੱਚ ਸਾਰੇ ਕਾਲੇ ਪੀਲੇ ਡਿਫਰੈਂਟ ਹੁੰਦੇ ਹੁੰਦੇ ਕਮਿਊਨਿਟੀ ਦੇ ਹੁੰਦੇ ਹੈ, ਔਰ ਕ੍ਰਿਸਚੀਅਨਿਟੀ ਹੈ। ਮੈਂ ਉੱਥੇ ਟੌਪ ਕੀਤਾ, ਪਰ ਮੈਂ ਉਹਨਾਂ ਨੂੰ ਦੂਜਾ ਸਿੱਖਣ ਦੀ ਬਜਾਏ ਕੀਤਾ ਸੀ sow the seeds of love ਮੇਰਾ ਵੀ ਮੈਂ ਇੰਟਰ ਰਿਲੀਜੀਅਸ ਸਟੱਡੀ ਕਰਾਂਗੀ, ਮੈਂ ਉਸ ਦੇ ਉੱਤੇ ਆਪਣਾ ਤਿਆਰ ਕਰਾਂਗੀ ਕਿ ਸਾਰੇ ਅਸੀਂ ਇਨਸਾਨ ਹੈ, ਭਾਸ਼ਾ ਅਲੱਗ-ਅਲੱਗ ਹੈ, ਕਿਸ ਤਰ੍ਹਾਂ ਹੈ ਨਾ।
ਬਿਲਕੁਲ।
ਤੇ ਮੈਂ ਉੱਥੇ ਪੂਰੀ 5 ਸਾਲ ਪੂਰਾ ਸਕਾਲਰਸ਼ਿਪ ਤੇ ਕੀਤਾ ਔਰ ਟੌਪ ਤੇ ਕੀਤਾ। ਔਰ ਇਸ ਚੀਜ਼ ਦਾ ਕਦੇ ਵੀ ਫਰਕ ਨਹੀਂ ਲੱਗਾ ਕਿ ਤੁਸੀਂ ਜਾਂਦੇ ਹੋ ਤੇ ਤੁਸੀਂ ਲੱਗਦਾ ਕਿ ਸਾਰੀ ਦੁਨੀਆ ਹੀ ਆਪਣੀ ਹੋ ਜਾਂਦੀ ਹੈ। ਔਰ ਭਾਸ਼ਾ ਦਾ ਜਿਹੜਾ ਕਰਨ ਦਾ ਨਾ, ਔਰ ਸਾਰੇ ਜਣੇ ਉਸੇ ਹਿਸਾਬ ਨਾਲ ਸਿੱਖਦੇ, ਨਾਲ ਬੈਠੇ ਬੈਠੇ ਉਹ ਪੰਜਾਬੀ 'ਚ। ਅੱਛਾ, ਮੈਂ ਉਹਨਾਂ ਕੋਲ ਪੁੱਛਦੀ ਹਾਂ ਜਿੱਦਾਂ ਫਰੈਂਚ ਕੀ ਕਹਿੰਦੇ ਤੇ ਇਹਨੂੰ ਕੀ ਕਹਿੰਦੇ, ਇਸੇ ਤਰ੍ਹਾਂ ਹੀ ਉਹ ਸਿੱਖਦੇ ਰਹਿੰਦੇ। ਔਰ ਉਹਨਾਂ ਨੂੰ ਇੰਟਰਸਟ ਹੁੰਦਾ ਕਿਉਂਕਿ ਉਹਦੇ ਮਾਰਕਸ ਗਿਣੇ ਜਾਂਦੇ ਯੂਨੀਵਰਸਿਟੀ 'ਚ ਨਾ। ਤੁਸੀਂ ਕੋਈ ਵੀ ਭਾਸ਼ਾ ਲਓ, ਉਹਨੂੰ ਪਤਾ ਹੈ ਕਿ ਮੈਂ ਜਿਹੜਾ ਕੁਝ ਬਣਨਾ ਹੈ ਤੇ ਉਹਦੇ ਲਈ ਦੂਜੀ ਭਾਸ਼ਾ ਜ਼ਰੂਰੀ ਹੈ। ਇਸ ਕਰਕੇ ਸ਼ੌਕ ਜ਼ਿਆਦਾ ਹੈ।
ਗੋਰੇ ਪੰਜਾਬੀ ਲਈ ਕੀ ਕਹਿੰਦੇ ਸੀ, ਕਿਸ ਤਰ੍ਹਾਂ ਤਾਰੀਫ ਕਰਦੇ ਸੀ ਪੰਜਾਬੀ ਮਾਂ ਬੋਲੀ ਦੀ?
ਤੇ ਮਜ਼ਾਕ ਦੀ ਗੱਲ ਦੱਸਾਂ, ਜਿੱਦਾਂ ਹੁਣ ਮੇਰੇ ਕੋਲ ਇੱਕ ਲੇਡੀ ਆਈ ਹੈ ਨਾ, ਕਹਤੀ ਹੈ ਇੰਨੀ ਵਧੀਆ ਪੰਜਾਬੀ, ਖਾਣਾ ਬਣਾਉਂਦੀ ਸੀ ਤਦ ਵੀ ਬਹੁਤ ਅੱਛਾ ਬਣਾਉਂਦੀ ਸੀ, ਹਰ ਚੀਜ਼ ਪੰਜਾਬੀ ਚ, ਨੱਚਦੇ ਵੀ ਖੂਬ ਬੜੇ ਵਧੀਆ ਨਾਲ ਹੈ, ਹੈ ਨਾ, ਹੱਸਦੇ ਖੇਡਦੇ ਬਹੁਤ ਜ਼ਿਆਦਾ, ਬੜਾ ਹੀ ਜਿੰਦਾ ਦਿਲ ਨੇ। ਪਰ ਇੱਕ ਗੱਲ ਹੈ, ਜਦੋਂ ਲੜਦੇ ਵੀ ਨੇ ਤਾਂ ਬਹੁਤ ਵੱਡਾ ਲੜਦੇ ਆ,
ਇੰਜ ਕਹਿੰਦੇ ਸੀ ਉਹ।
ਮਤਲਬ ਪਰ ਸਾਰੇ ਖੁਸ਼ ਹੁੰਦੇ ਕਿਉਂਕਿ ਸਾਡੀ ਜਿਹੜੀ ਜ਼ਿੰਦਾ ਦਿਲੀ ਹੈ ਨਾ ਸਾਡੇ ਪੰਜਾਬੀਆਂ ਦੀ, ਉਹ ਸਾਰਿਆਂ ਦਾ ਮਨ ਮੋਹ ਲੈਂਦੀ ਹੈ। ਕੋਈ ਵੀ ਰਿਦਮ ਦੇਖ ਲਓ, ਹਰ ਕੋਈ ਪੰਜਾਬੀ ਸੂਟ ਪਾ ਕੇ ਬੜੇ ਖੁਸ਼ ਹੋਣਗੇ। ਜਦੋਂ ਮੈਂ ਹੁਣ ਸਿਖਾ ਰਹੀ ਹਾਂ ਨਾ, ਮੈਂ ਸਾਰਿਆਂ ਦੇ ਸੂਟ ਤੇ ਚੁੱਕਣਾ, ਸਾਰੇ ਕੱਪੜੇ ਵੀ ਨਾਲ, ਜਦੋਂ ਕਲੋਥਿੰਗ ਸਿਖਾਉਂਦੇ ਸੀ ਪ੍ਰੈਕਟੀਕਲੀ ਸੀ, ਖਾਣਾ ਸਿਖਾਉਂਦੇ ਤਦ ਹੈ ਵੀ ਹੁਣ ਜੇ ਮੈਂ ਤਾਂ ਦੱਸ ਰਹੀ ਹਾਂ ਤੁਹਾਨੂੰ, ਉਹਨਾਂ ਨੇ ਕਿਹਾ ਖਾਣਾ ਅੱਜ ਯੂਨਿਟ ਬਣ ਲੈਂਦੇ ਨਾ, ਫੂਡ ਦੇ ਉੱਤੇ ਆ ਗਿਆ। ਮੈਂ ਫੂਡ ਜਿਹੜਾ ਦੱਸਿਆ ਉਹਦੇ ਨਾਲ, ਹੁਣ ਤੁਸੀਂ ਅੱਜ ਸਬਜ਼ੀ ਮੰਡੀ ਜਾਣਾ, ਇੱਥੇ ਵਾਲੀ ਦੁਕਾਨ ਹੈ, ਜਾ ਕੇ ਆਓ, ਉੱਥੇ 10-10 15-15 ਚੀਜ਼ਾਂ ਦੇਖੋ, ਫੋਟੋ ਖਿੱਚੋ ਤੇ ਆਓ। ਉਹ ਖਿੱਚ ਕੇ ਲਿਆਂਦੇ ਸੀ। ਇੱਕ ਨੇ ਬੋਰੀ ਚੱਕੀ ਹੋਈ ਹੈ ਜੀ ਸਿਰ ਤੇ, ਇਹਨੂੰ ਬੋਰੀ ਕਹਿੰਦੇ, ਦੇਖੋ ਮੈਡਮ ਮੈਂ ਬੋਰੀ ਚੱਕ ਲਈ। ਕਿਸੇ ਨੇ ਕਹਿਤਾ ਵੀ ਉਹ ਆਪਣਾ ਦਾਲਾਂ ਲੈ ਲਈਆਂ। It means ਉਹ ਕਲਚਰ 'ਚ ਜਾ ਕੇ ਜਦੋਂ ਖਾਣਾ ਖਾ ਕੇ ਆਏ, ਜਦੋਂ ਡੋਸੇ ਡੂਸੇ ਪਹਿਲੀ ਵਾਰ, ਜਦੋਂ ਮੈਨੂੰ ਪਹਿਲਾ ਐਕਸਪੀਰੀਅੰਸ ਹੈ, ਉਹ ਕਹਿੰਦੇ ਖਾਣਾ ਪੰਜਾਬੀ ਸਸਤਾ ਵੀ ਤੇ ਵਧੀਆ ਵੀ, ਕਿਉਂਕਿ $12 ਦੀ ਜਿੱਦਾਂ ਸੀਗੇ, ਢਿੱਡ ਭਰ ਕੇ ਖਾਂਦੇ ਆ ਜੀ ਆਪਾਂ, ਬਹੁਤ ਵਧੀਆ ਛੋਲੇ ਭਟੂਰੇ ਖਾ ਲਏ ਤੇ ਆ ਖਾ ਲਏ। ਉਹ ਫੋਟੋ ਖਿੱਚ ਕੇ ਲਿਆਂਦੇ ਸੀ। ਸਾਡਾ ਪ੍ਰੋਜੈਕਟ ਹੁੰਦਾ ਨਾ, ਕਿ ਉਹ ਪ੍ਰੋਜੈਕਟ ਬਣਾ ਕੇ ਲਿਆਉਂਦੇ ਸੀ ਪੂਰੇ ਦਾ ਪੂਰਾ, ਸਾਰੇ ਖਾਣਿਆਂ ਦੇ ਨਾਂ ਵੀ ਲਿਖਣਗੇ ਤੇ ਸਭ ਕੁਝ ਲੈ ਕੇ ਆਉਣਗੇ।
ਤੁਸੀਂ ਕਵਿਤਾਵਾਂ ਵੀ ਬੜੀਆਂ ਸੋਹਣੀਆਂ ਲਿਖਦੇ ਹੋ, ਮੈਂ ਸੁਣਿਆ ਸੀ। ਕਵਿਤਾ ਵੀ ਥੋੜ੍ਹਾ ਜਿਹਾ ਸਾਨੂੰ ਸੁਣਾ ਦਿਓ, ਸਾਡੇ ਜਿਹੜੇ ਦੇਖਣ ਵਾਲੇ ਨੇ ਸਾਨੂੰ, ਸਪੋਕਸਮੈਨ ਨੂੰ ਚਾਹਣ ਵਾਲੇ, ਉਹ ਵੀ ਸੁਣ ਲੈਣਗੇ ਦੋ ਸ਼ਬਦ।
ਹੁਣ ਜਿੱਦਾਂ ਸ਼ੁਰੂ ਚ ਕਹਿੰਦੇ ਸੀ ਨਾ, ਕਹਿੰਦੇ ਨਾ ਹਰ ਚੀਜ਼ ਦੀ ਕਹਿੰਦੇ ਨਾ ਸੀਮਾ ਹੁੰਦੀ ਹੈ, ਹਰ ਚੀਜ਼ ਦੀ ਇੱਕ ਹੱਦ ਹੁੰਦੀ ਹੈ, ਨਹੀਂ ਹੱਦ ਹੁੰਦੀ ਕਿ ਸੁਪਨੇ ਦੇਖਣ ਦੀ। ਸੁਪਨਿਆਂ ਦੇ ਸੰਸਾਰ 'ਚ ਬੰਦਾ ਕਿੱਥੇ ਦਾ ਕਿੱਥੇ ਚੱਲ ਜਾਂਦਾ ਨਾ, ਹੈ ਨਾ। ਉੱਥੋਂ ਜਦੋਂ ਅਸੀਂ ਚਲੇ ਗਏ ਤੇ ਸਾਡੇ ਜਿਹੜੇ ਪਿੱਛੇ ਜਿਹੜੇ ਸਾਰੇ ਆ ਨਾ, ਇਹ ਤੇ ਬੜੇ ਜ਼ਿਆਦਾ ਪਰੇਸ਼ਾਨ ਹੁੰਦੇ ਨੇ। ਉੱਥੇ ਸੀਗੀ ਜਿੱਦਾਂ ਉਹਨਾਂ ਨੂੰ ਸ਼ਿਕਾਇਤ ਹੈ ਕਿ ਉਹ ਦੂਰ ਸਾਡੇ ਤੋਂ ਜਾ ਚੁੱਕੇ, ਦੂਰ ਪਰਦੇਸ 'ਚ ਜਾ ਕੇ ਸਾਨੂੰ ਭੁੱਲ ਭੁਲਾ ਚੁੱਕੇ। ਕੀ ਦੱਸਾਂ ਉਹਨਾਂ ਨੂੰ ਕਿ ਸਾਡੀਆਂ ਕੀ ਮਜਬੂਰੀਆਂ ਸੀ, ਕੀ ਦੱਸਾਂ ਕਿ ਸਾਡੀਆਂ ਕੀ ਮਜਬੂਰੀਆਂ ਸੀ, ਕਿੰਜ ਆਂਧੀਆਂ ਚੱਲੀਆਂ, ਤੂਫਾਨ ਚੱਲੇ, ਸਾਨੂੰ ਲੈ ਚੱਲੇ, ਹੈ ਨਾ। ਦੂਰ ਪਰਦੇਸ 'ਚ, ਅਜਨਬੀ ਸ਼ਹਿਰ 'ਚ ਕਿੱਦਾਂ ਉਖੜੇ ਉਖੜੇ ਅਸੀਂ ਰਹਿੰਦੇ ਹਾਂ। ਦੂਰ ਪਰਦੇਸ 'ਚ, ਅਜਨਬੀ ਸ਼ਹਿਰ 'ਚ ਕਿੱਦਾਂ ਉਖੜੇ ਉਖੜੇ ਅਸੀਂ ਰਹਿੰਦੇ ਹਾਂ। ਅਜਨਬੀ ਚਿਹਰਿਆਂ ਦੀ ਭੀੜ ਦੇ ਵਿੱਚ ਅਸੀਂ ਚਿਹਰੇ ਤੇ ਆਪਣਿਆਂ ਦਾ ਹੀ ਲੱਭਦੇ ਰਹਿੰਦੇ ਹਾਂ।
ਬਿਲਕੁਲ।
ਕੋਈ ਨਹੀਂ ਵਹਾਂ ਸਾਨੂੰ ਦਿਖਦਾ। ਜਦੋਂ ਸੱਚ ਜਾਂਦੇ ਆ ਨਾ, ਸਾਨੂੰ ਕੋਈ ਨਹੀਂ ਦਿਖਦਾ ਕਿ ਇਹ ਬਾਹਰਲਾ ਹੈ। ਉਦੋਂ ਅਸੀਂ ਆਪਣੇ ਹੀ ਜਗ੍ਹਾ ਜਾਂਦੇ ਹਾਂ, ਆਪਣੇ ਧਰਮ ਦੀ ਜਗ੍ਹਾ ਜਾਏ, ਕਿਤੇ ਗਏ, ਉਹ ਸਾਰੇ ਆਪਣੇ ਲੋਕ ਦਿਖਦੇ ਨੇ ਤੇ ਸਾਨੂੰ ਲੱਗਦਾ ਹੈ ਉਹ ਚਿਹਰੇ। ਦੂਰ ਪਰਦੇਸ 'ਚ, ਅਜਨਬੀ ਸ਼ਹਿਰ 'ਚ ਕਿੰਜ ਉਖੜੇ ਉਖੜੇ ਅਸੀਂ ਰਹਿੰਦੇ ਹਾਂ। ਅਜਨਬੀ ਚਿਹਰਿਆਂ ਦੀ ਭੀੜ ਵਿੱਚ ਅਸੀਂ ਚਿਹਰੇ ਅਸੀਂ ਆਪਣੇ ਹੀ ਲੱਭਦੇ ਰਹਿੰਦੇ ਹਾਂ। ਫਿਰ ਵੀ ਉਹਨਾਂ ਨੂੰ ਸ਼ਿਕਾਇਤ ਹੈ ਕਿ ਅਸੀਂ ਦੂਰ ਜਾ ਬੈਠੇ ਤੇ ਦੂਰ ਜਾ ਕੇ ਉਹਨਾਂ ਨੂੰ ਭੁਲਾ ਬੈਠੇ। ਦੂਰ ਜਾ ਕਰ ਅਸੀਂ ਹੋਰ ਵੀ ਕਰੀਬ ਆ ਬੈਠੇ, ਦੂਰ ਜਾ ਕਰ ਅਸੀਂ ਹੋਰ ਵੀ ਕਰੀਬ ਆ ਬੈਠੇ। ਉਹਨਾਂ ਨੂੰ ਸ਼ਿਕਾਇਤ ਹੈ ਸਾਨੂੰ।
ਕਿਤਾਬਾਂ ਜਿਹੜੀਆਂ ਹੁਣ ਤੱਕ ਕਿੰਨੀਆਂ ਲਿਖ ਚੁੱਕੇ ਹੋ, ਕਿਹੜੇ ਕਿਹੜੇ ਵਿਸ਼ੇ 'ਤੇ ਕਿਤਾਬਾਂ ਲਿਖੀਆਂ?
ਮੈਂ ਬੇਸਿਕਲੀ ਤੇ ਆਰਟਿਸਟ ਸੀ, ਉੱਥੇ ਵੀ ਹੁਣ ਮੈਂ ਆਰਟ ਫਾਰ ਸੋਲ ਹੀ ਕਰਦੀ ਹਾਂ। ਜਦੋਂ ਹੁਣ ਮੈਂ ਤੁਹਾਨੂੰ ਸੀ ਕਹਿੰਦੇ ਨਾ ਭਾਸ਼ਾ ਵੀ ਸਿਖਾਉਂਦੇ ਆ, ਤੇ ਜਦੋਂ ਮੈਂ ਰੰਗ ਦਿੰਦੀ ਹਾਂ, ਰੰਗ ਦੇ ਨਾਲ ਖੇਲਦੇ ਖੇਲਦੇ ਉਹ ਓਮ ਲਿਖਣਗੇ, ਊੜਾ ਲਿਖਣਗੇ, ਡਿਫਰੈਂਟ ਡਿਫਰੈਂਟ ਹਿਸਾਬ ਨਾਲ ਕਰਨਗੇ ਤੇ ਤਦ ਕਰਨਗੇ। ਤੇ ਉਹਦੀਆਂ ਤੇ ਮੈਂ ਪੇਂਟਿੰਗ ਦਾ ਕਰਦੀ ਰਹੀ ਹਾਂ। ਪਰ ਜਿਹੜੀਆਂ ਬੁੱਕਸ ਦੀ ਤੁਸੀਂ ਗੱਲ ਕਰਦੇ ਹੋ, ਕਿਤਾਬਾਂ ਨਾਲ, ਮੇਰੇ ਫਾਦਰ ਵੀ ਹਿਸਟੋਰੀਅਨ ਰਹੇ ਤੇ ਮੈਂ ਜ਼ਿਆਦਾ ਤਕਰੀਬਨ ਹਿਸਟਰੀ ਦੀਆਂ ਸਾਡੀਆਂ ਸਾਂਝੀਆਂ ਕਿਤਾਬਾਂ ਆਈਆਂ। ਔਰ ਮੈਂ ਆਓ ਪੰਜਾਬੀ ਸਿੱਖੀਏ ਦੀ ਕਿਤਾਬ ਜਿਹੜੀਆਂ ਤਕਰੀਬਨ ਸਾਡੇ ਲੈਸਨ ਜਿਹੜੇ ਆ ਨਾ, ਉਹਨੂੰ ਜਾ ਕੇ ਪਹਿਲੇ ਕੰਪਲੀਕੇਸ਼ਨ ਮੈਂ ਇੱਕ ਕਿਤਾਬ ਜਿੱਦਾਂ ਛਪਵਾਈ ਸੀ, ਆਓ ਹਿੰਦੀ ਸਿੱਖੀਏ, ਜ਼ਰੂਰੀ ਸੀਗੀ। ਜਦੋਂ ਗਈ ਸਾਡੀ ਕਿਤਾਬ, ਦੂਜੀ ਮੇਰੀ ਪਬਲਿਸ਼ਿੰਗ ਸੀ, ਉਹ ਇੱਥੋਂ ਦੀ ਐਕਸਪੋਰਟ ਕਰਕੇ ਲਿਜਾਣੀ ਉੱਪਰੋਂ ਬਹੁਤ ਮਹਿੰਗੀ ਪੈ ਜਾਂਦੀ ਸੀ। ਫਿਰ ਇਸ ਤੋਂ ਚੰਗਾ ਤੇ ਅਸੀਂ PDF ਹੀ ਉਹਨਾਂ ਨੂੰ ਫੜਾ ਦਿੰਦੇ ਸੀ, ਕਿਉਂਕਿ ਪ੍ਰਿੰਟ ਆਊਟ ਸਾਨੂੰ ਹੁੰਦਾ ਕਿ ਕਲਾਸ ਵਿੱਚ ਕਿਤਾਬ ਨਹੀਂ ਦੇ ਸਕਦੇ ਨਾ, ਤਾਂ ਰੋਜ਼ ਜਿਹੜਾ ਲੈਸਨ ਪੜ੍ਹਾਈ ਦਾ ਉਹਨੂੰ ਦੇ ਦੇਈਦਾ। ਤੇ ਮੇਰੇ ਲੈਸਨ ਆਪਣੇ ਹੀ ਲੈਸਨ ਬਣੇ, ਆਨਲਾਈਨ ਸਾਰੇ ਬਣੇ ਹੋਏ ਆ। ਕਵਿਤਾਵਾਂ ਦਾ ਸ਼ੌਕ ਤੇ ਬਚਪਨ ਤੋਂ ਰਿਹਾ।
ਕਿੰਨੀਆਂ ਕਿਤਾਬਾਂ ਵੀ ਲਿਖੀਆਂ ਨੇ ਕਵਿਤਾਵਾਂ 'ਤੇ ਕੋਈ?
ਹਾਂਜੀ, ਕਵਿਤਾਵਾਂ ਦੀਆਂ ਮੇਰੀਆਂ ਦੋ ਤੇ ਛਪ ਚੁੱਕੀਆਂ। ਦਿਵਯ ਸਰਿਤਾ, ਜਦੋਂ ਮੈਂ ਇੱਥੇ ਮਾਮਾ ਆਪਣੀ ਨੂੰ ਕਰਦੀ ਰਹੀ ਹਾਂ, ਦਿਵਯ ਸਰਿਤਾ ਔਰ ਉਨਮੁਕਤ ਉਡਾਨ, ਕਿ ਅਸੀਂ ਜਦੋਂ ਬਾਹਰ ਵੀ ਜਾਂਦੇ ਹਾਂ, ਕਿਤੇ ਵੀ ਜਾਂਦੇ ਹਾਂ, ਤੁਸੀਂ ਜਿਹੜਾ ਕਿਹਾ ਚੈਲੰਜ, ਸਾਡੇ ਉੱਤੇ ਡਿਪੈਂਡ ਕਰਦਾ ਕਿ ਅਸੀਂ ਇਸ ਨੂੰ ਚੈਲੰਜ ਲਈਏ, ਰੋਈਏ ਪਿੱਟੀਏ, ਜਾਂ ਅਸੀਂ ਸਥਿਤੀ ਨੂੰ ਕਿਆ ਕਰ ਲਈਏ, ਜਿੱਦਾਂ ਕਿਹਾ ਅਮਿਤਾਭ ਤੇ ਉਹ ਅਸੀਂ ਦਿਵਯ ਰੂਪ ਆਪਣਾ ਆਪਣੇ ਦੇ ਕੋਲ ਹੀ ਆ ਜਾਂਦਾ ਬੰਦਾ, ਉਹ ਤਦ ਹੀ ਦਿਵਯ ਰੂਪ ਅਸੀਂ ਕਰ ਲੈਂਦੇ ਹਾਂ। ਉੱਥੇ ਬੈਠੇ ਅਸੀਂ ਉੜਨਾ ਵੀ ਚਾਹੁੰਦੇ ਹਾਂ, ਤੇ ਇਸ ਕਰਕੇ ਮੇਰੀ ਆਈ ਸੀ ਉਨਮੁਕਤ ਉਡਾਨ ਪੰਜਾਬੀ ਦੇ ਵਿੱਚ ਕਰਦੇ ਹਾਂ।
ਕਦੇ ਉਸ ਸਮੇਂ ਦੇ ਵਿੱਚ ਕਦੇ ਨਫ਼ਰਤੀ ਟਿੱਪਣੀ ਦਾ ਸਾਹਮਣਾ ਕਰਨਾ ਪਿਆ ਜਾਂ ਕਦੇ ਨਫ਼ਰਤੀ ਭੇਦਭਾਵ ਦਾ ਕਦੇ ਹੋਇਆ, ਕਦੇ ਕਦੇ ਕਿਸੇ ਕਦੇ ਵੀ ਕੋਈ ਵੀ ਘਟਨਾ ਵਾਪਰੀ ਹੋ 24 ਸਾਲ ਦੇ ਸਫ਼ਰ ਦੇ ਵਿੱਚ ਬਾਹਰਲੇ ਮੁਲਕ?
ਰੱਬ ਦੀ ਦਇਆ ਨਾਲ ਮੈਨੂੰ ਕਦੇ ਨਹੀਂ ਆਇਆ,
ਨਹੀਂ ਹੁੰਦਾ ਅਕਸਰ ਕਈ ਵਾਰ ਪੰਜਾਬੀ ਨਾਲ ਵਿਤਕਰਾ, ਕਈ ਕਈ ਕਦੇ ਵੀ ਰਹਿ ਵੀ ਹੁੰਦਾ ਵੀ ਵਿਤਕਰਾ ਹੁੰਦਾ ਹੋਇਆ ਕਦੇ?
ਮੈਨੂੰ ਕਦੇ ਵੀ, ਮੈਨੂੰ ਪਤਾ ਨਹੀਂ ਕਿਉਂ, ਜਾਂ ਤੇ ਪਤਾ ਨਹੀਂ, ਜਾਂ ਤੇ ਮੈਨੂੰ ਕਹਿੰਦੇ ਸੀ, ਕਹਿੰਦੇ ਤੁਸੀਂ ਆਉਂਦੇ ਹੋ ਤਾਂ ਵੈਸੇ ਹੀ ਹੋ ਜਾਂਦਾ।
ਮਹਿਸੂਸ ਨਹੀਂ ਹੋਇਆ।
ਕਦੇ ਕਿਸੇ ਦੇ ਨਾਲ ਮੈਂ ਵੈਰ ਨਹੀਂ ਕੀਤਾ, ਮੈਨੂੰ ਕਦੇ ਨਹੀਂ ਪਿਆ, ਪਰ ਸਗੋਂ ਬਾਕੀ ਲੋਕਾਂ ਕੋਲੋਂ ਬਹੁਤ ਜ਼ਿਆਦਾ ਪਿਆਰ ਮਿਲਿਆ, ਮੇਰੀ ਖੁਸ਼ਕਿਸਮਤੀ ਕਹੋ।
ਰਹਿਣ ਵਾਲੇ ਕਿੱਥੇ ਦੇ ਹੋ? ਜਲੰਧਰ ਦੇ?
ਮੈਂ ਪੈਦਾ ਤਾਂ ਜਲੰਧਰ ਦੀ ਹੋਈ, ਅਸੀਂ ਬਚਪਨ ਮੇਰਾ ਜਲੰਧਰ ਹੀ ਗੁਜ਼ਰਿਆ, 7ਵੀਂ ਤੱਕ ਮੈਂ ਉੱਥੇ ਪੜ੍ਹੀ। ਮੇਰੇ ਪਾਪਾ ਯੂਨੀਵਰਸਿਟੀ ਸੀ ਤੇ ਅਸੀਂ ਫਿਰ ਪੰਜਾਬ ਯੂਨੀਵਰਸਿਟੀ 'ਚ ਆ ਗਏ, ਉਦੋਂ ਤੋਂ ਇੱਥੇ ਅਸੀਂ ਫਿਰ ਯੂਨੀਵਰਸਿਟੀ 'ਚ।
ਸਟੱਡੀ ਫਿਰ ਕਿੱਥੋਂ ਕੰਪਲੀਟ ਹੋਈ ਸੀ?
ਸਟੱਡੀ ਸਾਰੀ ਮੇਰੀ ਸਟੱਡੀ ਇੱਥੋਂ ਪੰਜਾਬ ਚੰਡੀਗੜ੍ਹ ਦੀ ਹੀ ਹੈ। GCG ਵਿੱਚ ਵੀ ਪੜ੍ਹਦੀ ਰਹੀ ਹਾਂ। ਫਿਰ ਇਹ ਕਿ ਮੇਰਾ ਜਦੋਂ ਵਿਆਹ ਵੀ BA ਕਰਦੀ ਨਾ ਹੋ ਗਿਆ, ਉਦੋਂ ਬਾਅਦ ਮੇਰੇ ਹਸਬੈਂਡ ਇੱਥੇ ਹੀ ਆਏ ਹੋਏ ਸੀ ਬਾਈ ਚਾਂਸ, ਇੱਥੇ ਐਕਸੀਅਨ ਸੀ, ਤੇ ਮੈਂ ਇੱਥੇ ਹੀ ਫਿਰ ਪੜ੍ਹ ਕੇ ਬੱਚਿਆਂ ਤੋਂ ਬਾਅਦ ਪੜ੍ਹੀ ਹਾਂ। ਵੈਸੇ ਮੈਂ
ਉਰੇ ਕਿਹੜੀ ਯੂਨੀਵਰਸਿਟੀ 'ਚ ਪੜ੍ਹਾਉਂਦੇ ਰਹੇ?
ਇੱਥੇ ਮੈਂ Dev Samaj college of education BEd college ਪੜ੍ਹਾਉਂਦੀ ਰਹੀ ਹਾਂ, 18 ਸਾਲ ਮੈਂ ਪੜ੍ਹਾਇਆ।
ਤੇ ਹੁਣ ਇਹ ਜਿਹੜੀ ਸੇਵਾ ਹੈ ਗੋਰਿਆਂ ਨੂੰ ਪੰਜਾਬੀ ਦੇ ਨਾਲ ਜੋੜਨ ਦੀ, ਨਿਰੰਤਰ ਲਗਾਤਾਰ ਜਾਰੀ ਰਹੇਗੀ?
ਬਿਲਕੁਲ।
ਕਿੰਨੇ ਸਾਲ ਹੋ ਗਏ ਇਹ ਟੋਟਲ ਸੇਵਾ
ਮੈਨੂੰ ਹੁਣ ਤਕਰੀਬਨ ਕਹੋ ਤੇ 21-22 ਸਾਲ ਹੋ ਗਏ ਨੇ,
ਜਾਣ ਸਾਰ ਲੱਗ ਪਏ ਸੀ ਪੰਜਾਬੀ ਨਾਲ ਜੋੜਨ ਦੇ ਲਈ ਗੋਰਿਆਂ ਨੂੰ?
18-19 ਸਾਲ ਤੇ ਹੋ ਹੀ ਗਏ ਤਕਰੀਬਨ।
18-19 ਸਾਲ ਹੋ ਗਏ।
ਹੁਣ ਪੁਰਾਣੇ ਕਈ ਹੈ।
ਕਿੰਨੇ ਕੁ ਹੁਣ ਜਿਹੜੇ ਤੁਸੀਂ ਆਪਣੇ ਸਾਥੀ ਟ੍ਰੇਨਰ ਜਿਹੜੇ ਟੀਚਰ ਨੇ ਤਿਆਰ ਕਰ ਲਏ ਨੇ?
ਹੁਣ ਇਸ ਤਰ੍ਹਾਂ ਹੈ ਕਿ ਹੁਣ ਵੈਸੇ ਹਜੇ ਤੀਕਰ ਵੀ ਮੈਂ ਉਹਨਾਂ ਨਾਲ ਪੂਰੀ ਤਰ੍ਹਾਂ ਜੁੜੀ ਹੋਈ ਹਾਂ, ਪੂਰੀ ਤਰ੍ਹਾਂ ਜੁੜੀ ਹੋਈ ਹਾਂ, ਤੇ ਅੱਗੇ ਤੋਂ ਅੱਗੇ ਕਾਫੀ ਵੱਧ ਗਏ ਨੇ ਜਦੋਂ ਗਿਣਤੀ ਦੀ ਕਰਦੇ ਆ। ਔਰ ਜਦੋਂ ਵੀ ਉਹਨਾਂ ਨੂੰ ਜ਼ਰੂਰਤ ਪੈਂਦੀ ਹੈ ਕਿਸੇ ਚੀਜ਼ ਦੀ ਵੀ ਹੈ, ਕਿਤਾਬ ਦੀ ਵੀ ਕਰਦੀ ਹੈ, ਮੈਂ ਉਹਨਾਂ ਦਾ ਪੂਰਾ ਗਾਈਡੈਂਸ ਵੀ ਕਰਦੀ ਹਾਂ, ਤੇ ਕਾਫੀ ਲੋਕ ਹੈ ਨੇ।
ਜਦੋਂ ਹੁਣ ਤੁਸੀਂ ਇੰਡੀਆ 'ਚ ਆ ਗਏ ਹੋ, ਫਿਰ ਹੁਣ ਉਹਨਾਂ ਨੂੰ ਕੌਣ ਟ੍ਰੇਨਿੰਗ ਦਿੰਦਾ? ਕੋਈ ਤੁਹਾਡੇ ਨਾਲ ਦੇ ਟੀਚਰ ਨੇ?
ਨਹੀਂ, ਹੁਣ ਤੇ ਟ੍ਰੇਨਰ ਬਹੁਤ ਹੋ ਗਏ ਅੱਗੇ, ਹੁਣ ਤੇ ਆਪਸ ਨਹੀਂ ਨਾ, ਹੁਣ ਅੱਗੇ ਤੋਂ ਅੱਗੇ ਆਪੇ ਹੀ ਅਲੱਗ-ਅਲੱਗ।
ਹੁਣ ਜ਼ਿਆਦਾ ਹੋ ਗਏ, ਪ੍ਰਸਾਰ ਜਾਣੀ ਪੰਜਾਬੀ ਮਾਂ ਬੋਲੀ ਦਾ ਵੱਧ ਰਿਹਾ
ਇੱਕ ਵਾਰ ਦੇਖੋ ਸ਼ੁਰੂ ਕਰ, ਪਤਾ ਕੀ ਹੁੰਦਾ ਹੈ, ਜਿਸ ਤਰ੍ਹਾਂ ਹੁਣ ਤੁਸੀਂ ਕਹਿੰਦੇ ਬੂਟਾ ਲਾਤਾ ਜੀ, ਤੁਸੀਂ ਤੇ ਬੂਟਾ ਲਾਤਾ, ਉਹਨੇ ਆਪੇ ਹੀ ਫਲ ਦੇਈ ਜਾਣੇ, ਉਹਦੇ ਬੀਜ ਅੱਗੇ ਵਧੀ ਜਾਣੇ ਨੇ।
ਹੁਣ, ਵੱਧ ਗਿਆ ਜਾਣੀ ਪ੍ਰਸਾਰ ਹੋ।
ਹੁਣ ਤੇ ਬਹੁਤ ਵਧ ਗਿਆ, ਇੱਕ ਹੀ ਚੀਜ਼ ਦੀ ਜ਼ਰੂਰਤ ਨਹੀਂ।
ਗੋਰੇ ਹੁਣ ਘਰਾਂ 'ਚ ਵੀ ਪੰਜਾਬੀ ਬੋਲਣ ਲੱਗ ਪਏ,
ਪੰਜਾਬੀ ਕਾਫੀ ਬੋਲਦੇ ਨੇ, ਬੜੀ ਅੱਛੀ ਤਰ੍ਹਾਂ ਬੋਲਦੇ, ਕਾਫੀ ਬੋਲਦੇ ਨੇ। ਔਰ ਇਹ ਹੁਣ ਤੁਹਾਨੂੰ ਇੰਸਟੈਂਸ ਦੱਸਦੀ, ਮੈਂ ਲੰਡਨ ਗਈ, ਉੱਥੇ ਪੰਜਾਬੀ ਦੀ ਵੀ ਉੱਥੇ ਵੀ ਅਖਬਾਰ ਸੀ। ਜਦੋਂ ਮੈਂ ਪਾਪਾ ਨੂੰ ਫੋਨ ਕੀਤਾ, ਜਦੋਂ ਮੈਂ ਪਹਿਲੀ ਵਾਰ ਗਈ ਸੀ, ਮੈਂ ਕਿਹਾ ਪਾਪਾ ਕਹਿੰਦੇ ਤੁਹਾਨੂੰ ਕੀ ਚੰਗਾ ਲੱਗਾ? ਮੈਂ ਕਿਹਾ ਸਭ ਤੋਂ ਜ਼ਿਆਦਾ ਪਤਾ ਕੀ ਚੰਗਾ ਲੱਗਾ, ਜਦੋਂ ਮੈਂ ਸਾਊਥ ਹਾਲ ਗਈ, ਅੰਗਰੇਜ਼ਾਂ ਨੇ ਸਾਡੇ ਰਾਜ ਕੀਤਾ, ਹੁਣ ਸਾਡੇ ਆਪਣੇ ਪੰਜਾਬੀ ਰਾਜ ਕਰਦੇ ਨੇ ਉੱਥੇ ਪਏ।
ਉਹਨਾਂ ਦੇ ਉੱਪਰ ਰਾਜ ਕਰ ਰਹੇ ਨੇ।
ਮੈਨੂੰ ਇਹ ਸਭ ਤੋਂ ਜ਼ਿਆਦਾ ਚੰਗਾ ਲੱਗਾ, ਉਹ ਬੜਾ ਹੀ ਖੁਸ਼ ਹੋਏ।
ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇ।
ਹਾਂਜੀ, ਬਹੁਤ ਬਹੁਤ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਔਰ ਸਭ ਨੂੰ ਸ਼ੁਭ ਕਾਮਨਾਵਾਂ ਦਿੰਦੀ ਹਾਂ।
ਇਹ ਉਹ ਪੰਜਾਬਣ ਸੀ ਜਿਹੜੇ ਜਲੰਧਰ ਦੇ ਵਿੱਚ ਜਨਮੇ ਨੇ, ਜਿਨ੍ਹਾਂ ਨੇ ਬਾਹਰਲੇ ਮੁਲਕ ਦੇ ਵਿੱਚ, ਗੋਰਿਆਂ ਦੇ ਮੁਲਕ ਦੇ ਵਿੱਚ ਪੰਜਾਬੀ ਮਾਂ ਬੋਲੀ ਦਾ ਝੰਡਾ ਬੁਲੰਦ ਕੀਤਾ। ਜਦੋਂ ਇਹਨਾਂ ਨੇ ਪੰਜਾਬੀ ਦੇ ਪ੍ਰਸਾਰ ਦੇ ਲਈ ਕਦਮ ਚੁੱਕਿਆ ਤਾਂ ਉਸ ਸਮੇਂ ਕੋਈ ਟ੍ਰੇਨਰ ਨਹੀਂ ਸੀ, ਤਾਂ ਗੋਰਿਆਂ ਨੂੰ ਵੀ ਇਹਨਾਂ ਨੇ ਪੰਜਾਬੀ ਦੇ ਨਾਲ ਜੋੜਿਆ। ਹੁਣ ਕਾਫੀ ਜਿਹੜੇ ਟੀਚਰ ਨੇ ਇਹਨਾਂ ਨੇ ਤਿਆਰ ਕਰ ਲਏ ਨੇ, ਜਿਸ ਤਰ੍ਹਾਂ ਹੁਣ ਆਨਲਾਈਨ ਵੀ ਜੁੜਦੇ ਨੇ, ਗਰੁੱਪ ਵੀ ਬਣੇ ਹੋਏ ਨੇ, ਤਾਂ ਉਹਨਾਂ ਨੂੰ ਜੋੜ ਰਹੇ ਨੇ ਪੰਜਾਬੀ ਦੇ ਨਾਲ। ਹਜੇ ਵੀ ਜਿਹੜੀ ਇਹਨਾਂ ਦੀ ਨਿਰੰਤਰ ਸੇਵਾ ਲਗਾਤਾਰ ਜਾਰੀ ਹੈ। ਸਾਥੀ ਹਰਪਾਲ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman TV, Chandigarh.